ਪੱਟੀ ਸ਼ਹਿਰ ਆ, ਪੱਟੀ ਸ਼ਹਿਰ ਮਿੱਤਰਾਂ ਦਾ, ਤੇ ਮੈਨੂੰ ਲੱਗਦਾ ਦਿਨ ਦਿਹਾੜੇ ਵਾਰਦਾਤ ਹੋ ਜਾਂਦੀ ਹੈ।
ਹਾਂਜੀ, ਹੋ ਜਾਂਦੀਆਂ, ਹੋ ਜਾਂਦੀਆਂ। ਹਾਂ ਹਾਂਜੀ ਹਾਂਜੀ, ਆਹ ਵੇਖ ਲਓ ਵੀ ਇਦਾਂ ਤੁਰੇ ਆਉਂਦੇ ਆ।
ਆਹ ਗੱਲ ਐ ਇਹਨੂੰ ਕਰਕੇ ਵਿਖਾਈਏ। ਆ ਜੇਬਾਂ ਤੁਸੀਂ ਵਿਖਾ ਰਹੇ ਤੇ ਆ ਜੇਬਾਂ ਹੀ ਲਾਹ ਕੇ ਲੈ ਗਏ ਆ।
ਆਹ ਵੇਖ ਲਓ, ਲੈ ਗਏ ਕਿ ਮਿੰਟ 'ਚ ਮੈਂ ਨਾ ਉਹਨਾਂ ਬੈਠਣੀ।
ਆਹ ਲੈ,
ਚਲੋ ਇਹ ਹੈਗੇ ਪਰ ਥੋੜੇ ਹੀ, ਬਾਕੀ ਕਾਗਜ਼ਾਤ ਜਿਹੜੇ ਸੀ ਉਹ ਲਾਇਸੈਂਸ, ਡਰਾਈਵਰੀ ਲਾਇਸੈਂਸ ਜਿਸ ਤਰ੍ਹਾਂ।
ਆ ਓਏ ਉਹੀ ਕੰਮ ਆ।
ਹਾਂਜੀ ਹਾਂਜੀ, ਫਿਰ ਇਸ ਕਰਕੇ ਇਹ ਗੱਲ ਹੈਗੀ, ਪਰ ਉਹ ਵੀ ਮੌਤ ਦੇ ਮੂੰਹ 'ਚ ਖੜਿਆ ਕਰਮਾਂ ਵਾਲਿਆਂ ਨੇ।
ਹਾਂ ਹਾਂ, ਅੱਛਾ।
ਹਾਂ, ਵਾ ਚੱਲੇ ਟਰੱਕ 'ਚ ਇਹਦੇ ਕੋਲੇ।
ਲਓ ਵੀ 12.5 ਕਿਲੋ, 12.5 ਕਿਲੋ ਦੁੱਧ।
ਹਾਂਜੀ ਹਾਂਜੀ,
ਇਹ ਤਰ੍ਹਾਂ ਦੀ ਗੱਲ ਕਰਨ ਡਿਆ, ਦੁੱਧ 15-16 ਲੀਟਰਾਂ ਦਾ ਵੀ ਕੁਝ ਨਹੀਂ
ਜਵਾਬ ਵੀਰ ਜੀ ਅੱਛਾ ਕਰੂਗੀ ਵੀਰ ਜੀ, ਇਹ ਨਹੀਂ ਕੋਈ ਜੇ ਚੰਗੇ ਫਾਰਮਰ ਨੂੰ ਵੀਰ ਜੀ, ਐਡੀ ਮੈਂ ਜਿਸ ਤਰ੍ਹਾਂ ਕਰਮਾਂ ਵਾਲੀ।
ਇੱਥੇ ਬੋਲੇ ਬੂਲੇ ਚ ਹੀ ਅਜੇ ਫਿਰ।
ਹਾਂਜੀ, ਬੋਲੇ ਬੋਲੇ ਜੀ ਵੀਰ ਜੀ।
ਹਾਂ, ਤੇ ਦੁੱਧ ਫਿਰ ਵੀਰ ਝੰਡੇ ਜੇ ਕਿ ਚਲੋ 12 13 ਦਾ 13 ਸਾਢੇ ਇੱਥੇ ਬੋਲੇ ਬੂਲੇ ਚ ਹੀ ਅਜੇ ਫਿਰ।
ਹਾਂਜੀ ਹਾਂਜੀ ਹਾਂਜੀ, ਬੋਲੇ ਬੋਲੇ ਜੀ ਵੀਰ ਜੀ।
ਹਾਂ, ਤੇ ਦੁੱਧ ਫਿਰ ਵੀਰ ਝੰਡੇ ਜੇ ਕਿ ਚਲੋ 12 13 ਦਾ 13 ਸਾਢੇ ਇੱਥੇ ਬੋਲੇ ਬੂਲੇ ਚ ਹੀ ਅਜੇ ਫਿਰ।
ਹਾਂਜੀ ਹਾਂਜੀ ਹਾਂਜੀ, ਬੋਲੇ ਬੋਲੇ ਜੀ ਵੀਰ ਜੀ।
ਹਾਂ, ਤੇ ਦੁੱਧ ਫਿਰ ਵੀਰ ਝੰਡੇ ਜੇ ਕਿ ਚਲੋ 12 13 ਦਾ 13 ਸਾਢੇ।
ਹਾਂਜੀ ਹਾਂਜੀ
ਬਾਕੀ ਵੰਡ ਵਿਰਲ ਚੰਗੀ ਆਪਸੀ ਥਣਾਂ ਦੀ, ਬੱਚਾ ਵੀ ਤੁਹਾਨੂੰ ਪ੍ਰੋਪਰ ਦਿਖਾਈਏ ਆਪਾਂ।
ਹਾਂਜੀ, ਕੱਟੀ ਬਹੁਤ ਵਧੀਆ ਵੀਰ ਜੀ ਮਗਰ। ਹਾਂਜੀ ਹਾਂ ਹਾਂ, ਵੇਖੋ।
ਆਹ ਕਰੋ ਚੈੱਕ ਜੀ, ਠੀਕ ਆ।
ਹਾਂਜੀ, ਪੂਰੀ ਇਹ ਗੱਲ ਹੈਗੀ ਆ, ਨੀਲੀ ਚ ਕਰਮਾਂ ਵਾਲੀ ਪੂਰੀ ਆਉਂਦੀ ਆ।
ਹਾਂ,
ਬਾਕੀ ਵੰਡ ਵਿਰਲ ਬਹੁਤ ਵਧੀਆ, ਚਵਾ ਵੀ।
ਇਹਦਾ ਸਮਾਂ ਹੋ ਗਿਆ।
ਹਾਂਜੀ,
ਸੋ ਬੂਰੀ ਝੋਟੀ ਆ, ਬਾਕੀ ਚੈੱਕ ਕਰੋ ਮੇਰਾ ਭਰਾ, ਬਹੁਤ ਖੂਬਸੂਰਤ ਹੈ।
ਸੀਲੀਆਂ ਸੂਲੀਆਂ ਵੀਰ ਜੀ ਬੜੀਆਂ ਕਰਮਾਂ ਵਾਲੀ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਹੋਣਾਂ ਦੇ ਘਰ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਝੰਡਾ ਸਿੰਘ ਹੋਣਾਂ ਦਾ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਸੋ ਜਿਹੜੇ ਵੀਰ ਆਪਣੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣੀ ਕਰਦੇ ਆ, ਉਹ ਸਾਰੇ ਵੀਰ ਜਾਣਦੇ ਆ, ਠੀਕ ਆ। ਸੋ ਕੈਰੋਂ ਤੁਸੀਂ ਵਿਜ਼ਿਟ ਕਰਨੀ ਆ, ਪੱਟੀ ਸ਼ਹਿਰ ਤੋਂ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਕੈਰੋਂ, ਨਾਲ ਲੱਗਦਾ ਪਿੰਡ ਲੌਕਾ, ਠੀਕ ਆ ਜੀ, ਸਰਹਾਲੀ ਮੰਡ, ਇਹ ਪਿੰਡ ਬਿਲਕੁਲ ਨਜ਼ਦੀਕ ਆ, ਥੋੜ੍ਹੀ ਥੋੜ੍ਹੀ ਦੂਰੀ ਤੇ। ਅੱਜ ਵੀਰ ਝੰਡਾ ਸਿੰਘ ਹੁਣਾਂ ਦੇ ਘਰੋਂ ਟੋਟਲ ਵੈਸੇ 6 ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। 5 ਮੱਝਾਂ ਝੋਟੀਆਂ ਦਿਖਾ ਦਿਆਂਗੇ ਵੱਡੀਆਂ, ਜਿਹੜੀਆਂ ਬਿਲਕੁਲ ਇਸ ਵਕਤ ਦੁੱਧ ਤੇ ਚੱਲਣ ਡਏ ਆ ਪਸ਼ੂ। ਇੱਕ ਕੱਟੀ ਇੱਕ ਝੋਟੀ ਦਿਖਾ ਦਿਆਂਗੇ, ਖੀਰੀ ਝੋਟੀ ਆ। ਸੋ ਇਹਨਾਂ ਛੇਆਂ ਨਗਾਂ ਦੀ ਡਿਟੇਲ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ, ਠੀਕ ਆ ਜੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਅੱਜ ਤਰੀਕ 4 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ 3:30 ਵਜੇ ਤੱਕ। ਇੱਕ 14 ਕਿਲੋ ਦੁੱਧ ਤੇ ਦੋਸਤੋ ਮੱਝ ਚੱਲ ਰਹੀ ਹੈ ਤੇ ਇੱਕ 12 ਕਿਲੋ ਦੁੱਧ ਤੇ, ਠੀਕ ਹੈ ਜੀ। ਐਂਡ ਦੇ ਵਿੱਚ ਆਪਾਂ ਤੁਹਾਨੂੰ ਮੱਝਾਂ ਦਿਖਾਵਾਂਗੇ, ਬਹੁਤ ਸੋਹਣੀਆਂ ਭਾਰੀਆਂ ਨੇ, ਫੁੱਲ ਵਜਨ weight ਦੇ ਵਿੱਚ ਆ। ਪੂਰੀ ਗੱਲਬਾਤ ਕਰਾਂਗੇ ਵੀਰ ਝੰਡਾ ਸਿੰਘ ਹੋਣਾਂ ਦੇ ਨਾਲ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਝੰਡਾ ਸਿੰਘ। ਕਰਾਂਗੇ ਇੱਕ ਬੂਰੀ ਝੋਟੀ ਤੁਸੀਂ ਲਿਆਂਦੀ ਆ, ਤਾਜੀ ਸੂਈ ਹੈ ਵੀਰੇ?
ਹਾਂਜੀ ਵੀਰ ਜੀ, ਤਾਜੀ ਸੂਈ ਆ ਇਹ, ਇਹਨੂੰ ਅੱਜ ਹੋ ਗਏ ਹੋਣਗੇ ਵੀਰ ਜੀ ਵੱਧ ਤੋਂ ਵੱਧ ਮੰਨ ਲਓ ਇਹ ਗੱਲ ਹੈਗੀ ਆ 5 ਕੁ ਦਿਨ ਸੂਈ ਨੂੰ।
ਠੀਕ ਆ ਜੀ। ਲਓ ਜੀ, 5 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ,
ਸੋ ਬੂਰੀ ਝੋਟੀ ਆ, ਬਾਕੀ ਚੈੱਕ ਕਰੋ ਮੇਰਾ ਭਰਾ, ਬਹੁਤ ਖੂਬਸੂਰਤ ਹੈ।
ਸੀਲੀਆਂ ਸੂਲੀਆਂ ਵੀਰ ਜੀ ਬੜੀਆਂ ਕਰਮਾਂ ਵਾਲੀ। ਆ ਵੇਖੋ।
ਲੈ ਵੀ ਹੁਣ ਕਿੰਨਾ ਦੁੱਧ ਇਹਦੇ ਥੱਲੇ?
ਹਾਂਜੀ, ਦੁੱਧ ਵੀਰ ਜੀ ਇਹਦੇ ਕੋਲੇ 10 ਕਿੱਲੋ ਦੁੱਧ ਹੋਊ ਫੁੱਲ ਗਰੰਟੀ ਵਾਲਾ, ਭਲਾ ਕੋਈ 2 ਡੰਗ ਚੋਲੇ ਤੇ ਭਲਾ ਕੋਈ 4 ਡੰਗ ਚੋਲੇ।
ਲਓ ਵੀ 10 ਕਿਲੋ ਦੋਸਤੋ ਦੁੱਧ, ਠੀਕ ਆ ਜੀ, ਭਾਵੇਂ ਮੇਰਾ ਭਰਾ ਕੋਈ ਚਾਰ ਡੰਗ ਹੀ ਚੋਈ ਚੱਲਿਆ ਜੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂ। ਹਾਂਜੀ।
10 ਕਿਲੋ ਦੁੱਧ, ਮਗਰ ਕੱਟਾ, ਮਗਰ ਕੱਟਾ ਆ ਗਿਆ, ਠੀਕ ਆ ਜੀ।
ਹਾਂਜੀ, ਕੱਟਾ ਵੀਰ ਜੀ ਮਗਰ। ਹਾਂ।
ਮੇਲ ਕਾਫ ਆ ਇਹਦੇ ਤੇ ਦੂਜਾ ਸੂਆ ਝੋਟੀ ਆ।
ਹਾਂ।
ਬਾਕੀ ਤੁਸੀਂ ਚਿਹਰਾ ਚੂਰਾ ਦੇਖੋ ਮੇਰਾ ਭਰਾ, ਸੁੰਦਰਤਾ ਕਰੋ ਚੈੱਕ, ਬਿਲਕੁਲ ਛੋਟੀ ਸਿੰਗੀ ਆ, ਅੱਖਾਂ ਦੇ ਵਿੱਚ ਜਵਾਬ ਹੈਗਾ, ਮੱਥੇ ਬੱਲ ਤੇ ਮਗਰਲੇ ਪੈਰ ਧੁੱਪੇ ਆ, ਠੀਕ ਆ ਜੀ।
ਹਾਂ। ਹਾਂਜੀ, ਨੀਲੀਆਂ ਵੀਰ ਜੀ ਅੱਖਾਂ ਪੂਰੀਆਂ ਨੀਲੀਆਂ। ਹਾਂਜੀ, ਮਗਰਲੇ ਪੈਰ ਵੀ ਧੁੱਪੇ ਆ ਤੇ ਵੀਰ ਜੀ ਸੂਹ ਤੇ ਵੀ ਨਿਸ਼ਾਨ ਵੇਖੋ ਪੂਰਾ, ਪੂਛ ਵੀ ਕਿੱਥੋਂ ਤੱਕ ਵੇਖ ਲਓ ਚੁੱਕੀ।
ਸੂਹ ਤੇ ਨਿਸ਼ਾਨ। ਹਾਂ ਹਾਂ, ਕਰੋ ਚੈੱਕ ਜੀ, ਠੀਕ ਆ।
ਹਾਂਜੀ। ਹਾਂਜੀ, ਪਰ ਪੂਰੀ ਇਹ ਗੱਲ ਹੈਗੀ ਆ, ਨੀਲੀ ਚ ਕਰਮਾਂ ਵਾਲੀ ਪੂਰੀ ਆਉਂਦੀ ਆ।
ਹਾਂ,
ਬਾਕੀ ਵੰਡ ਵਿਰਲ ਬਹੁਤ ਵਧੀਆ, ਚਵਾ ਵੀਰ ਜੀ ਇੱਕ ਨੰਬਰ ਦਾ, ਕੋਈ ਛੱਟਾ ਬਣਾਊਗਾ ਕਹੇ ਕਹੇ ਵੀ ਥਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਤੇ
ਸੋ ਢਾਂਚਾ ਢੂੰਚਾ ਚੰਗਾ ਝੋਟੀ ਦਾ, ਤਿਲਾਂ ਵਾਲੀ ਵੀ ਆ ਗਈ ਹਨਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਤਿਲਾਂ ਵਾਲੀ ਬਹੁਤ ਸ਼ੌਕੀਨ ਆ ਵੀਰ ਜੀ ਝੋਟੀ।
ਸੋ ਬਾਕੀ ਆਪਾਂ ਚਲੋ ਮੇਨ ਮੇਨ ਵਿੱਚ ਦੋ ਚਾਰ ਪਸ਼ੂਆਂ ਦੀਆਂ ਚਵਾਈਆਂ ਆਪਣੇ ਭੈਣ ਭਰਾਵਾਂ ਨੂੰ ਨਾਲ ਦਿਖਾਵਾਂਗੇ ਜ਼ਰੂਰ।
ਹਾਂਜੀ ਹਾਂਜੀ।
ਭੂਰ ਛੱਟੇ ਤੋਂ ਬਚਾਈ ਆ,
ਹਾਂਜੀ ਹਾਂਜੀ, ਭੂਰ ਛੱਟੇ ਤੋਂ ਵੀਰ ਜੀ ਬਚਾਅ ਵਾ ਪੂਰਾ, ਕੋਈ ਵੀ ਕਹੇ ਵੀ ਮੰਨ ਲਓ ਇਹ ਗੱਲ ਹੈਗੀ, ਕੋਈ ਚੱਕਰ ਨਹੀਂ।
ਠੀਕ ਆ। ਲਓ ਜੀ, ਇਹ ਕੱਟਾ ਜੇ ਮਗਰ ਮੇਲ ਕਾਫ ਕਰ ਲਓ ਚੈੱਕ, ਠੀਕ ਆ ਜੀ।
ਹਾਂਜੀ ਹਾਂਜੀ, ਆ ਵੇਖੋ।
ਆ ਬੱਚਾ ਜੇ ਕੋਈ ਪੰਜਾਂ ਚੌਂ ਕੁ ਦਿਨਾਂ ਦਾ ਜੇ ਟਾਈਮ ਆਇਆ
ਹਾਂ, ਇੰਨੇ ਕੁ ਦਿਨਾਂ ਦਾ ਹੀ ਵੀਰ ਜੀ ਆ ਵੇਖੋ, ਬੱਚਿਆਂ 'ਚ ਬੱਚੇ ਬੱਜੇ ਬੱਚੇ ਵਾਹਵਾ ਇਥੋਂ ਖਾ ਗਿਆ, ਵੇਖੋ ਨਾੜੂ ਨਾਲ ਹੀ ਅਜੇ ਗਿੱਲੀਆਂ 'ਚ ਬੱਚੇ।
ਆ, ਨਾੜੂ, ਹਾਂ ਸੁੱਕਾ ਨਾੜੂ ਮਾੜਾ ਜਿਹਾ ਨਾਲ ਦਿਖਾਈ ਦਊਗਾ।
ਹਾਂਜੀ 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 ਹਾਂਜੀ।
ਸੋ ਇਹ ਦੋਸਤੋ ਢਾਂਚਾ ਹੈ ਇਸ ਝੋਟੀ ਦਾ, 10 ਕਿਲੋ ਧਾਰਾਂ ਇਸ ਵਕਤ ਇਹਦੇ ਥੱਲੇ ਮੌਜੂਦ ਆ। ਬਾਕੀ ਪੂਰੀ ਫਿੱਟ ਫਾਟ ਪਿੰਡੇ ਦੀ ਆ, ਸਿੰਗਲ ਹੱਡੀ ਆ, ਬਿਲਕੁਲ ਪਤਲੀ ਚਮੜੀ। ਸੋ ਚੱਡੇ ਦੀ ਤੁਸੀਂ ਵੇਖ ਸਕਦੇ ਜਿਵੇਂ ਵਹਿੜਾਂ ਆਪਾਂ ਕਰਦੇ ਵੀ ਬਿਲਕੁਲ ਸੀਲੀਆਂ ਤੇ 100 ਉਪਣਾ ਕਰਮ ਵਾਲੀ ਨੂੰ ਜਿਵੇਂ ਵਹਿੜਾਂ ਨਾਲ ਦਾ ਹੀ ਆ।
ਹਾਂ,
ਆਹ ਵੇਖੋ
ਵੰਡ ਚੱਡਾ ਵੀਰ ਜੀ ਬਹੁਤ ਵੈਸੇ ਮੰਨ ਲਓ ਇਹ ਗੱਲ ਹੈਗੀ ਆ ਕਰਮਾਂ ਵਾਲੀ ਨੂੰ ਸਾਰਾ ਹੀ।
ਚੰਗੀ ਆ, ਚੱਡੇ ਭਾਂਡੇ ਦੀ ਬੜੀ ਸਾਫ਼ ਆ।
ਹਾਂਜੀ ਹਾਂਜੀ।
ਵੀਰ ਝੰਡੇ ਮੁੱਲ ਵਾਲੀ ਦੱਸ ਦੇ ਕਿੰਨੇ ਦੀ ਦੇ ਦਾਂਗੇ?
ਮੁੱਲ ਵੀਰ ਜੀ, ਮੁੱਲ ਵੀਰ ਜੀ ਇਹਦਾ ਭਾਵੇਂ ਇੱਕ ਪੰਜ ਕਰ ਲਈਏ, 10 ਕਰ ਲਈਏ, ਇਹ ਵੀਰ ਜੀ ਆਪਾਂ 95,000 ਦੀ ਵੀਰ ਜੀ ਅੱਜ ਪਹੁੰਚਾਂ ਹੀ ਕਰ ਲਾਂਗਾ।
ਹਾਂ, 95 ਦੀ।
ਹਾਂਜੀ, 95,000 ਦੀ ਵੀਰ ਜੀ ਪਹੁੰਚ ਹੋ ਜੂ 100 ਕਿਲੋਮੀਟਰ ਦੇ ਵਿੱਚ ਵਿੱਚ।
ਲਓ ਵੀ 95,000 ਦੀ ਅੱਜ ਫਿਰ ਪਹੁੰਚ ਵੀ ਕਰ ਦਈਏ।
ਹਾਂਜੀ, ਪਹੁੰਚ ਕਰ ਦਈਏ ਵੀਰ ਜੀ ਅੱਜ।
ਬਸ ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪਹੁੰਚਾਂ ਵਿੱਚ ਮੰਨ ਲਓ 95 ਦੀ ਪਹੁੰਚ ਵਿੱਚ, ਦੁੱਧ ਵੀਰ ਜੀ 10 ਕਿਲੋ ਦੀ ਗਰੰਟੀ ਫੁੱਲ, ਕੋਈ ਭਰਾ ਇੱਥੇ ਚੋਲੇ।
ਹਾਂ ਹਾਂ, ਲਓ ਵੀ 95,000 ਦੀ ਪਹੁੰਚ।
ਹਾਂਜੀ ਹਾਂ
ਇਧਰੋਂ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਵਿਖਾ ਦਿੰਦੇ ਆ। ਥਣ ਵੇਖੋ, ਬਾਕੀ ਨਾੜ ਨੂੜ ਮਿਲਕ ਕਾਫੀ ਮੋਟੀ ਆ ਦੋਵੇਂ ਪਾਸੇ।
ਹਾਂ
ਸੋ ਚੱਡੇ ਲੇਵੇ ਦੀ ਆ, ਤੁਸੀਂ ਵੇਖੋ ਵੰਡ ਵਿਰਲ ਬਹੁਤ ਆ।
ਹਾਂ।
ਪਸਮ ਪੁਸਮ ਕੇ ਥਣ ਆ ਜਾਂਦਾ ਬਾਹਰ ਵਾਵਾ ਕਾਫੀ ਹੈ।
ਮੈਂ ਨਾ ਵੀਰ ਜੀ ਪੂਰਾ ਪੂਰਾ ਪਸਮ ਕੇ ਮੰਨ ਲਾ ਇਹ ਗੱਲ ਹੈਗੀ ਆ।
ਠੀਕ ਆ, ਠੀਕ ਆ। ਸੋ ਦੋਸਤੋ ਇਹ 95,000 ਦੀ ਪਹੁੰਚ ਹੋ ਜੂਗੀ ਤੁਹਾਡੇ ਘਰ ਤੱਕ।
ਹਾਂਜੀ ਹਾਂਜੀ ਹਾਂਜੀ
ਸੋ ਬੂਰੀ ਠੀਕ ਆ, ਚੁੰਗਦੇ ਆ ਬੂਰੀਆਂ ਤੇ ਖੇਡਦੇ ਕਬੱਡੀਆਂ, ਬਹੁਤ ਪਿਆਰੀ ਝੋਟੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਪਸੰਦ ਆਊਗੀ ਭਰਾਵਾਂ ਨੂੰ।
ਨਾਲੇ ਬੂਰੀਆਂ ਹੀ ਚੁੰਗ ਕੇ ਵੀਰ ਜੀ ਕਬੱਡੀਆਂ ਖੇਡੀਆਂ ਜਾਂਦੀਆਂ, ਬੱਕਰੀਆਂ ਚੁੰਗ ਕੇ ਥੋੜਾ ਖੇਡੀਆਂ ਜਾਂਦੀਆਂ ਕਬੱਡੀਆਂ, ਕਿ ਨਹੀਂ?
ਹਾਂ ਬਸ ਜੀ ਬਸ,
ਨਾ ਨਾ ਬੱਕਰੀਆਂ ਚੁੰਗ ਕੇ ਢੇਡੀ ਬਣਦੇ ਆ, ਸਰੀਰ ਬਣਦੇ ਕਿ ਨਹੀਂ?
ਦਾ ਬਿਲਕੁਲ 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 ਬਿਲਕੁਲ। ਇਹ ਕਰਮਾਂ ਵਾਲੀਆਂ ਪਰੀਆਂ ਨੇ, ਇਹੋ ਸਿਰੇ ਲਾਉਂਦੀਆਂ ਪਲੇਅਰਾਂ ਨੂੰ, ਠੀਕ ਆ ਜੀ।
ਹਾਂਜੀ ਹਾਂਜੀ ਹਾਂ ਬਸ, ਹਾਂਜੀ ਹਾਂਜੀ, ਬਸ ਬਸ ਸਹੀ ਗੱਲ। ਹਾਂਜੀ, ਬਾਕੀ ਇਹ ਗੱਲ ਹੈ ਵੀਰ ਜੀ, ਗਾੜ ਨਾਲ ਗਾੜ ਬਰਾਬਰ ਹੋਊ, ਪਛਾੜ ਨਾਲ ਪਛਾੜ ਬਰਾਬਰ ਹੋਊਗੀ।
ਠੀਕ ਆ,
ਹਾਂਜੀ, ਉਸ ਗੱਲ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਬਸ ਠੀਕ ਹੈ ਜੀ,
ਹਾਂਜੀ, ਜਿਹੜੀ ਕੋਈ ਗੱਲ ਹੋਊ ਆਪਾਂ ਪਹਿਲਾਂ ਦੱਸਾਂਗੇ।
ਠੀਕ ਆ।
ਆਹ ਵੇਖੋ, ਅੱਖ ਵੀ ਵਿਖਾਓ, ਐ ਫੁੱਲ ਮੈਂ ਦੀ ਨੀਲੀ ਆ। ਆਹ ਵੇਖੋ।
ਨਹੀਂ ਚੰਗੀ ਹੈ, ਚੰਗੀ ਹੈ, ਠੀਕ ਆ।
ਹਾਂਜੀ ਹਾਂਜੀ ਤੇ ਹਾਂਜੀ ਹਾਂ
ਗਹਿਣਾ ਚੀਜ਼ ਆ, ਪਾ ਲਿਓ ਹੱਥ, ਠੀਕ ਆ ਜੀ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਝੰਡੇ ਵੀਰ ਆਹ ਝੋਟੀ ਆਪਣੇ ਕੋਲ ਸੂਈ ਆ ਪਹਿਲਣ।
ਹਾਂਜੀ ਹਾਂਜੀ, ਇਹ ਪਹਿਲਾਂ ਸੂਈ ਵੀਰ ਜੀ, ਇਹ ਵੀ ਪੂਰੀ ਸੀਲ ਆ ਵੀਰ ਜੀ, ਕੱਟੀ ਆ ਵੇਖੋ।
ਆਹ ਵੇਖੋ ਜੀ, ਚੱਡਾ ਚੁੱਡਾਂ ਦੀ ਵੀ ਮੈਨੂੰ ਪਹਿਲਾਂ ਨੂੰ ਲੱਗਾ ਹੈ।
ਹਾਂਜੀ ਹਾਂਜੀ, ਪੂਰਾ ਆ ਗਿਆ ਵੇਖੋ, ਐ ਪੂਰਾ ਫਾੜੀ ਵਾਲਾ ਚੱਡਾ, ਮਗਰ ਵੀ ਕੱਟੀ, ਆਪ ਵੀ ਕੱਟੀ ਤੇ ਮਗਰ ਵੀ ਕੱਟੀ, ਮੂੰਹ ਵੀਰ ਜੀ।
ਹਾਂ, ਲੈ ਵੀ ਆਪ ਕੱਟੀ ਮਗਰ ਕੱਟੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਫੀਮੇਲ ਕਾਫ ਨੂੰ ਜਨਮ ਦਿੱਤਾ। ਕਿੰਨੇ ਦਿਨਾਂ ਦੀ ਸੂਈ ਹੈ ਵੀਰ?
ਇਹਨੂੰ ਅੱਜ ਵੀਰ ਜੀ 14-15 ਦਿਨ ਹੋ ਗਏ ਸੂਈ ਨੂੰ।
ਲਓ ਜੀ, 14-15 ਦਿਨਾਂ ਦੀ ਆ, ਸਿੰਗਲ ਹੱਡੀ ਵਿੱਚ ਆ ਗਈ ਆ। ਤੇ ਦੁੱਧ ਝੰਡੇ ਵੀਰ ਚਵਾਵਾਂਗੇ ਕਿੰਨਾ?
ਵੀਰ ਜੀ ਇਹਦਾ ਦੁੱਧ ਜਿਹੜਾ ਲੈਣਾ ਨਾ ਵਿਖਾਵਾ ਜੇ 10 ਕਿੱਲੋ ਦਾ ਫੁੱਲ।
ਆ
ਹਾਂਜੀ, ਹੁਣ 8 ਤੋਂ ਬਾਹਰ ਚੱਲਦੀ ਪਈ ਜੇ ਕਰਮਾਂ ਵਾਲੀ, 8, 8.5, 9 ਕਿੱਲੋ ਦੁੱਧ ਵੀਰ ਜੀ ਇਹਦੇ ਕੋਲੇ ਹੋਊਗਾ ਜੀ ਹੁਣ।
ਆ 8 8.5।
ਅਜੇ 6 ਦੰਦ ਆ ਹੁਣ।
ਹਾਂਜੀ, ਮੂੰਹੋਂ 6 ਦੰਦ ਦਾ ਕੱਟੀ ਤੇ।
ਲਓ ਵੀ ਛਿੱਗੀ ਝੋਟੀ ਆ, ਪਲੂਣ ਪਹਿਲਾ ਸੂਆ ਸੂਈ ਆ ਤੇ 8 8.5 ਕਿਲੋ ਦੁੱਧ।
ਹਾਂਜੀ ਬਾਕੀ। ਹਾਂਜੀ ਹਾਂਜੀ ਹਾਂਜੀ, ਤੇ ਢਾਂਚਾ ਵੀਰ ਜੀ ਬਾਕੀ ਇਹ ਗੱਲ ਹੈਗੀ ਆ ਵੀ ਵੱਡੀ ਆ ਮੰਨ ਲਓ।
ਕਰੋ ਨੋਟ। ਬਾਕੀ ਆ ਢਾਂਚਾ ਦੇਖੋ। ਹਾਂ ਆ
ਹਾਂਜੀ, ਇਹ ਨਹੀਂ ਵੀ ਮੰਨ ਲਓ ਛੋਟੀ ਜੀ ਆ।
ਹਾਂ
ਤੇ
ਲਓ ਜੀ, ਬੰਦ ਲੇਵੇ ਦੀ ਆ, ਠੀਕ ਆ ਜੀ।
ਹਾਂਜੀ, ਜਾਤ ਵੀ ਵੀਰ ਜੀ ਸ਼ਕੀਨੀਆਂ ਚਕੂਨੀਆਂ ਵੇਖੋ, ਐ ਮੱਥੇ ਤੇ ਸਿੰਗੀ ਵੀ ਨਿੱਕੀ।
ਸੋ ਜਿੰਨੀ ਕੁ ਕਰਮ ਵਾਲੀ ਨੂੰ ਹਵਾਨੇ ਚੱਡੇ ਦੀ ਲੱਗੀ ਆ, ਠੀਕ ਆ ਜੀ। ਬਖਾਲਾ ਬਖੂਲਾ ਬਹੁਤ ਸੋਹਣੀ ਛੋਟੀ ਸਿੰਗੀ ਦੇ ਵਿੱਚ ਆ।
ਹਾਂ ਹਾਂ, ਬਾਕੀ ਇਹ ਵੀ।
ਸੋ ਸ਼ਾਹੀ ਸ਼ੂਈ ਬਹੁਤ ਆ, ਠੀਕ ਆ। ਤੇ ਕੱਦ ਵੀ ਕਰਮ ਵਾਲੀ ਨੂੰ ਵੱਡਾ ਹੀ ਆ, ਕੋਈ ਛੋਟਾ ਨਿੱਕਾ ਜਾਂ ਬਾਹਲਾ ਕੱਦ ਨਹੀਂਗਾ, ਮੀਡੀਅਮ ਤੋਂ ਉੱਚੀ ਆ।
ਹਾਂਜੀ ਹਾਂਜੀ,
ਗਾਂ ਕਰਮ ਵਾਲੀ ਗਾਂ ਦੂਜੇ ਤੀਜੇ ਸੂਬੇ ਕਰਮ ਵਾਲੀ ਚੰਗੀ ਮੱਝ ਬਣ ਜਾਊਗੀ।
ਬਣੂਗੀ ਵੀਰ ਜੀ ਜੇ ਕਹੇ ਚੰਗੇ ਫਾਰਮਰ ਕੋ ਚੱਲ ਗਈ ਨਾ। ਚਲੋ ਆਪਾਂ ਦੇ ਲਈ ਥੋੜਾ ਜਿਹਾ ਮੰਨ ਲਓ ਇਹ ਗੱਲ ਹੈਗੀ ਆ ਵੀ ਉਹ ਮੰਨ ਲਓ ਥੋੜਾ ਜਿਹਾ ਵੀ ਘਰੋਂ, ਬਾਕੀ ਇਹੋ ਜੇ ਤੁਹਾਨੂੰ ਪਤਾ ਕੋਈ ਥੋੜੀ ਜਿਹੀ ਕਹੇ ਸਾਂਭੀ ਸੂਤੀ ਹੋ ਗਈ।
ਹਾਂ ਹਾਂ, ਸੇਵਾ ਕਿਸੇ ਨਾਲ ਨਹੀਂ ਰਲਦੀ ਝੰਡੇ ਵੀਰ ਕਿਸੇ ਦੀ।
ਹਾਂਜੀ ਹਾਂਜੀ, ਤੇ ਬਾਕੀ ਇਹ ਗੱਲ ਹੈਗੀ ਆ ਵੀ ਚਲੋ ਚੰਗੀ ਆ, ਮੰਨ ਲਓ ਇਹ ਗੱਲ ਹੈਗੀ ਬਹੁਤ ਚੰਗੀ ਆ ਕੱਟੀ ਵੀਰ ਜੀ।
ਹਾਂ ਆ ਲਓ ਵੀ ਠੀਕ ਆ ਜੀ, ਮਗਰ ਕੱਟੀ ਆ, ਆਪ ਝੋਟੀ ਪਹਿਲਾ ਸੂਆ ਸੂਈ ਆ।
ਹਾਂਜੀ ਹਾਂਜੀ, ਤੇ ਹਾਂਜੀ ਹਾਂਜੀ ਕਰਨਾ। ਹਾਂਜੀ ਹਾਂਜੀ, ਕੱਟੀ ਬਹੁਤ ਵਧੀਆ ਵੀਰ ਜੀ ਮਗਰ।
ਬਾਕੀ ਵੰਡ ਵਿਰਲ ਚੰਗੀ ਆਪਸੀ ਥਣਾ ਦੀ। ਬੱਚਾ ਵੀ ਤੁਹਾਨੂੰ ਪ੍ਰੋਪਰ ਦਿਖਾਈਏ ਆਪਾਂ ਨੀਚੇ ਆ, ਕਰੋ ਚੈੱਕ, ਮਗਰ ਕੱਟੀ ਵੀ ਚੰਗੀ ਸੋਹਣੀ ਆ, ਠੀਕ ਆ।
ਹਾਂਜੀ, ਹਾਂ ਹਾਂ, ਵੇਖੋ ਪੂਰੀ। ਹਾਂਜੀ, ਅੱਜ ਇੰਨਾ ਕੀ ਹੋਇਆ ਵੀਰ ਜੀ, 14 ਕੁ ਦਿਨ 15 ਸੂਈ ਨੂੰ ਹੋਏ ਸਾਰੇ ਆਵੇ।
15 14 ਕੁ ਦਿਨਾਂ ਦਾ ਬੱਚਾ, ਬਿਲਕੁਲ ਕੂਲਾ ਬੱਚਾ ਨਜ਼ਰ ਆਈ ਜਾਣਾ।
ਹਾਂਜੀ ਹਾਂਜੀ ਹਾਂਜੀ, ਫਿਰ ਇਹ ਆ ਵੀ ਇਹ ਨਹੀਂ ਕੋਈ ਚੱਕਰ ਹੈਗਾ ਵੀਰ ਜੀ ਵੀ ਕੱਟੀ ਦੇ ਮਗਰ ਨਾ ਭੱਜੂਗੀ, ਕੋਈ ਖਰਾਬ ਕਰੂਗੀ, ਕੋਈ ਇਹ ਗੱਲ ਉਡਕੂਗੀ, ਉਸ ਗੱਲ ਦੀ ਵੀ ਆਪਣੀ ਫੁੱਲ ਗਰੰਟੀ ਹੈ।
ਹਾਂ ਹਾਂ ਹਾਂ, ਲਓ ਵੀ ਉਹ ਜਿਹੜੀ ਬਿਲਕੁਲ ਆਪਾਂ ਕਿਸੇ ਭਰਾ ਦੀ ਸੰਤੁਸ਼ਟੀ ਕਰਾਈ ਦੇਣੀ ਆ, ਵੀਡੀਓ ਦੇ ਵਿੱਚ ਤੁਸੀਂ ਦੇਖੀ ਜਾ ਰਹੇ ਜੇ, ਨਾਲ ਦੀ ਨਾਲ ਹੀ ਬੱਚਾ ਲਾ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਚੁਆਈ ਦਿਖਾ ਰਹੇ ਆ।
ਹਾਂਜੀ ਹਾਂ ਹਾਂ ਹਾਂਜੀ
ਚੋਣ ਚਵਾ ਦੀ ਚੰਗੀ ਆ, ਕੋਈ ਭੂਰ ਛੱਟਾ ਨਹੀਂ ਹੋਊਗਾ, ਠੀਕ ਆ ਜੀ।
ਹਾਂਜੀ
ਤੇ ਬਿਲਕੁਲ ਕੂਲੇ ਅੰਗ ਦੇ ਵਿੱਚ ਲਵੀ ਝੋਟੀ ਆ, ਪਹਿਲਾ ਸੂਆ ਸੂਈ ਕਰਮਾਂ ਵਾਲੀ, 8 8.5 ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਹਾਂਜੀ ਹਾਂਜੀ,
ਤੇ ਇਹ ਝੰਡੇ ਵੀਰ ਮੁੱਲ ਬੜੀ ਕੀ ਰਹੂ ਇਹਦੀ?
ਇਹ ਵੀ ਵੀਰ ਜੀ ਭਾਵੇਂ ਮੁੱਲ ਇਹਦਾ 5 ਕਰ ਲਈਏ, 10 ਕਰ ਲਈਏ, ਇਹ ਵੀ ਵੀਰ ਜੀ 95 ਚ ਪਹੁੰਚ।
ਹਾਂ, 95 ਚ।
ਹਾਂਜੀ, ਕੱਟੀ ਚੰਗੀ ਜੇ ਬਿਲਕੁਲ, ਵੇਖੋ ਕੱਟੀ ਕਿੰਨੀ ਸ਼ੌਕੀਨ ਵੀ ਆ, ਕਾਲੀ ਆ, ਬਰੀਡ ਵਾਲੀ, ਅੱਖਾਂ ਤੱਕ ਹਿਸਾਬ ਲਾ ਲਓ ਵੀ ਮੰਨ ਲਓ ਪੈਰਾਂ ਤੱਕ ਮਾਰਕਿੰਗ ਉਹੋ ਹੀ ਕੱਟੀ ਨੂੰ ਬਰੀਡ ਜੇ ਵੇਖ ਲਓ ਭਾਵੇਂ।
ਠੀਕ ਹੈ, ਬਿਲਕੁਲ ਬਹੁਤ ਸੋਹਣੀ ਦੋਸਤੋ ਬਰੀਡ ਜਾਤ ਵਿੱਚ ਆ।
ਹਾਂਜੀ ਹਾਂਜੀ, ਹਾਂ
ਇਹ ਵੀ 95,000 ਦੇ ਵਿੱਚ ਹੀ ਜਾਊਗੀ, ਠੀਕ ਆ ਜੀ।
ਹਾਂਜੀ ਹਾਂ
8 8.5 ਕਿਲੋ ਦੁੱਧ, ਸੋ 95,000 ਲੈਣ ਦੇ ਨਾਲ ਘਰ ਤੱਕ ਪਹੁੰਚ ਹੀ ਹੈ 100 ਕਿਲੋਮੀਟਰ ਤੱਕ।
ਹਾਂਜੀ, ਮਿੱਠੀ ਇਹ ਵੀ ਬੜੀ ਵੀਰ ਜੀ, ਭਾਵੇਂ ਜਿੱਦਾਂ ਮਰਜ਼ੀ ਕੋਈ ਭੈਣ ਚੋਲੇ ਵੀਰ ਚੋਲੇ, ਕੋਈ ਇਹ ਨਹੀਂ ਵੀ ਉੜਕਣਗੀਆਂ, ਉਹੋ ਜਿਹਾ ਨਹੀਂ ਆਪਾਂ ਡੰਗਰ ਕੋਈ ਲੈਂਦੇ।
ਠੀਕ ਹੈ, ਠੀਕ ਹੈ,
ਹਾਂਜੀ, ਜਿਹੜਾ ਸਾਡੇ ਕੋਲ ਡਰ ਗਿਆ ਉਹ ਹੋਰ ਵੀ ਗਾੜੀ ਕਿਸੇ ਕੋਲ ਡਰੂਗਾ।
ਠੀਕ ਹੈ।
ਹਾਂਜੀ ਹਾਂਜੀ, ਤੇ
ਆ ਦੇਖੋ,
ਹੁਣ ਆਪਣੇ ਕੋਲ ਤੁਹਾਨੂੰ ਪਤਾ ਵੀਰ ਜੀ, ਪੰਜਾਂ ਪੰਜਾਂ ਸੱਤਾਂ ਸੱਤਾਂ ਜਾਣਿਆਂ ਨੇ ਆਉਣਾ ਚੋਣ ਹੈ।
ਹਾਂ, ਵੀ ਅਗਲਾ ਵਾਰੀ ਵਾਰੀ ਨਾਲ ਬਹਿੰਦਾ ਹੈ।
ਤੇ ਹਾਂਜੀ ਹਾਂਜੀ, ਤੇ ਜੇ ਵਾਰੀ ਵਾਰੀ ਨਾ ਬਹਿੰਦੇ ਆ, ਤੇ ਬਾਕੀ ਜਿਹੜਾ ਡੰਗਰ ਡਰੀ ਗਿਆ ਆਪਣੇ ਕੱਲਿਆਂ ਤੋਂ ਡਰੀ ਗਿਆ, ਤੇ ਜਿਹੜੇ ਪੰਜ ਸੱਤਾਂ ਤੋਂ ਕਿਉਂ ਨਾ ਡਰੂਗਾ ਹੈਂ।
ਹਾਂ ਹਾਂ,
ਤੇ ਚਮਾਰ ਸਾਹਿਬ ਵੱਲੋਂ ਹੱਥ ਲਾਇਆ ਤੇ ਐ ਆ ਗਈ ਥਣਾਂ ਦੀ ਝੋਟੀ ਕਰਮਾਂ ਵਾਲੀ।
ਠੀਕ ਆ ਜੀ।
ਹਾਂਜੀ ਹਾਂ ਹਾਂਜੀ ਹਾਂਜੀ
ਹੋਰ ਤੁਹਾਨੂੰ ਝੋਟੀ ਦਿਖਾ ਦਿੰਨੇ ਆ। ਇਹ ਤੋਕੜ ਗੱਭਣ ਆ ਗਈ ਹਨਾ, ਤੋਕੜ ਗੱਭਣ ਝੋਟੀ ਆ, ਬਿੱਲੀ ਮਣਕੀ ਅੱਖ ਆ।
ਹਾਂਜੀ
ਤੇ ਬਾਕੀ ਜਿਵੇਂ ਜਗਦੀ ਉਧਰ ਲਹਿੰਦੇ ਪੰਜਾਬ ਵਾਂਗੂ, ਜਿਵੇਂ ਆਪਾਂ ਬਿਲਕੁਲ ਨੀਲੀ ਦੀ ਮੱਝ ਵੇਖਦੇ ਆ, ਠੀਕ ਆ ਜੀ।
ਹਾਂਜੀ, ਬਸ ਬਸ ਉਹ ਹੈ ਵੀ ਲਹਿੰਦੇ ਪੰਜਾਬ ਦੀ ਹੈ ਜੀ ਇਹ ਕਰਮਾਂ ਵਾਲੀ, ਉਹ ਚੀਜ਼ ਆ ਨੀਲੀ।
ਹਾਂ, ਢਾਂਚਾ ਢੂੰਚਾ ਬਹੁਤ ਡਬਲ ਆ ਕਰਮਾਂ ਵਾਲੀ ਦਾ।
ਹਾਂਜੀ, ਬਹੁਤ ਚੰਗਾ ਡਬਲ ਢਾਂਚਾ ਵਾ।
ਤੇ ਜਿਵੇਂ ਆਪਾਂ ਗੱਲ ਕਰਦੇ ਨੇ ਬਿਲਕੁਲ ਆੜਤੀਆਂ ਦੇ ਸਰਾਣੇ ਵਰਗੀ ਕਰਮਾਂ ਵਾਲੀ।
ਹਾਂਜੀ ਹਾਂਜੀ ਹਾਂਜੀ, ਗੋਲ ਮੋਲ।
ਇਹ ਗੈਨ ਗੋਲ ਆ ਪੂਰੀ ਆ, ਗੋਲਾ ਗਾਲਾ ਬਹੁਤ ਆ ਕਰਮਾਂ ਵਾਲੀ ਨੂੰ।
ਹਾਂਜੀ ਹਾਂਜੀ।
ਇਹ ਝੰਡੇ ਵੀਰ ਤੋਕੜ ਗੱਭਣ ਕਿੰਨੇ ਮਹੀਨਿਆਂ ਦੀ ਗੱਭ ਝੋਟੀ?
ਇਹ ਵੀਰ ਜੀ ਆਏ 25 ਤਰੀਕ ਨੂੰ ਇਹਨੂੰ 4 ਮਹੀਨੇ ਪੂਰੇ ਹੋਏ ਆ ਘਰ ਵਾਲਿਆਂ ਦੀ ਲਿਖਤ ਦੇ ਮੁਤਾਬਕ।
4 ਮਹੀਨੇ ਕੰਪਲੀਟ।
ਹਾਂਜੀ, ਐ ਕੰਪਲੀਟ। ਹੁਣ 4 ਮਹੀਨਿਆਂ ਤੋਂ ਉੱਪਰ ਚੱਲਣ ਦਈ ਜੇ ਪੰਜਵੇਂ ਮਹੀਨੇ ਦੇ ਵਿੱਚ, ਜਿਸ ਤਰ੍ਹਾਂ ਮੰਨ ਲਓ ਵੀ ਆਹ ਪੰਜੀ ਜਿਹੜੀ ਲੰਘ ਕੇ ਗਈ ਹੁਣ ਅਪ੍ਰੈਲ।
ਹਾਂ, 5 ਅਪ੍ਰੈਲ, ਪੰਜਵਾਂ ਮਹੀਨਾ ਲੱਗ ਗਿਆ।
ਹਾਂਜੀ, ਹੁਣ ਇਹਦੇ ਨੂੰ ਹਾਂਜੀ ਹਾਂਜੀ, ਇਹਨੂੰ 4 ਮਹੀਨੇ ਪੂਰੇ ਹੋਏ ਆ ਉਹਨਾਂ ਦੇ ਮੁਤਾਬਕ, ਦੱਸਣ ਦੇ ਤਾਂ ਕਾਪੀ ਮੁਤਾਬਕ ਵੀ ਆਪਾਂ ਜਦੋਂ ਚੈੱਕ ਕਰਾਈ ਆ, ਤੇ ਬਾਕੀ ਇਹ ਗੱਲ ਹੈਗੀ ਉਹਨੇ ਵੀ ਇਹਨੇ ਦੱਸਿਆ, ਡਾਕਟਰ ਨੇ ਸਗੋਂ ਵੀਰ ਜੀ 5 ਮਹੀਨੇ ਦੱਸਿਆ ਵੀ।
ਅੱਛਾ, ਦੁੱਧ ਇਹਦਾ ਥੱਲੇ ਝੰਡੇ ਵੀਰ ਚਵਾਈਏ ਕਿੰਨਾ ਹੋਊਗਾ ਹੁਣ ਹਾਜ਼ਰ?
ਦੁੱਧ ਵੀਰ ਜੀ ਜਿਹੜਾ ਇਹਦੇ ਕੋਲੇ ਹਾਜ਼ਰ ਜੇ 4 ਕਿਲੋ ਦੁੱਧ ਹੋਊਗਾ ਵੀਰ ਜੀ ਹੁਣ ਇਸ ਟਾਈਮ।
4 ਕਿਲੋ।
ਹਾਂਜੀ ਹਾਂਜੀ, 3 ਕਿਲੋ ਵੀਰ ਮੇਰਾ ਕੋਈ ਫੁੱਲ ਗਰੰਟੀ, ਮਿੱਠੀ ਬੜੀ ਆ ਵੀਰ ਜੀ।
ਆਪਣੇ ਕੋਲ ਮਿਲਦੀ ਕਿਵੇਂ ਆ ਦੋਵੇਂ ਟਾਈਮ?
ਆਪਣੇ ਕੋਲ ਨੇ ਮੰਨ ਲਾ ਉੱਥੇ ਤਾਂ ਇਦਾਂ ਹੀ ਨਾ, ਚਲੋ ਆਪਣੇ ਭੈਣ ਚੋਂ ਨੇ ਉਹਨਾਂ ਨੇ ਮਾੜਾ ਜਿਹਾ ਗਾੜੀ ਸੁੱਟ ਕੇ ਤੇ ਵੀ ਪਸਮ ਸੀ ਕਰਮਾਂ ਵਾਲੀ, ਮਿੱਠੀ ਬੜੀ।
ਤੇ ਧੂੜਾ ਚੋਕਰ ਪਾ ਪੂਗੇ।
ਹਾਂਜੀ ਹਾਂਜੀ, ਮਾੜਾ ਜਿਹਾ ਧੂੜਾ ਚੋਕਰ ਪਾ ਕੇ ਤੇ ਉਹਨਾਂ ਨੇ ਮੰਨ ਲਓ ਇਹ ਗੱਲ ਹੈਗੀ ਤੇ ਚੋਤੀ, ਤੇ ਆਪਣੇ ਕੋਲ ਨੇ ਥੋੜਾ ਜਿਹਾ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਵੀ ਇਹਨੇ ਵੀ ਇਹ ਨਹੀਂ ਵੀ ਟੰਗਾਂ ਚਲਾਉਂਦੀ ਸ਼ਾਇਦ ਕੋਈ ਉਹੋ ਜਿਹੀ ਨਹੀਂ ਕੋਈ ਗੱਲ ਹੈਗੀ, ਤੇ ਥੋੜਾ ਜਿਹਾ ਉਰਾ ਪੁਰਾ ਜਿਹਾ ਨੇ ਕੀਤਾ ਕਰਮਾਂ ਵਾਲੀ ਨੇ।
ਹਾਂ ਹਾਂ, ਠੀਕ ਆ।
ਹਾਂਜੀ ਹਾਂਜੀ, ਬਾਕੀ ਇਹ ਚੈੱਕ ਕਰਾਈ ਆ ਆਪਾਂ ਵੀਰ ਜੀ ਡਾਕਟਰ ਤੋਂ ਤੇ ਟੀਕਾ ਟਾਕਾ ਜਿਹਾ ਲਾਇਆ, ਉਹਦਾ ਕਰਕੇ ਤੁਹਾਨੂੰ ਪਤਾ ਡੰਗਰ ਥੋੜਾ ਜਿਹਾ ਡਰ ਜਾਂਦਾ।
ਹਾਂ, ਡਰ ਜਾਂਦਾ।
ਫੁੱਲ ਵੱਡੀ ਆ ਵੀਰ ਜੀ।
ਬਾਕੀ ਵਜਨ ਵੇਟ ਤੁਸੀਂ ਦੋਸਤੋ ਚੈੱਕ ਕਰਕੇ ਫੇਰ ਹੀ ਸੌਦਾ ਕਰੋ, ਠੀਕ ਹੈ ਜੀ।
ਹਾਂਜੀ
ਪੰਜਵਾਂ ਮਹੀਨਾ ਲੱਗ ਗਿਆ ਤੇ 4 ਕਿਲੋ ਧਾਰਾਂ ਨੇ।
ਹਾਂਜੀ ਹਾਂਜੀ, ਫਿਰ
ਥੋੜੀ ਜਿਹੀ ਅੜੀ ਕਹਿ ਲਓ, ਚਾਹੇ ਮਾੜਾ ਮੋਟਾ ਕੋਈ ਟੀਕਾ ਟੱਲਾ ਲਵਾ ਸਕਦਾ ਪਸ਼ੂ, ਕਿਉਂਕਿ ਪਹਾੜੇ ਤੇ ਮਿਲਦਾ ਪਿੱਛੋਂ ਜਿੱਥੋਂ ਦੀ ਕਰਮਾਂ ਵਾਲੀ ਜੰਮੀ ਪਲੀ ਹੋਊਗੀ।
ਹਾਂਜੀ
ਝੰਡੇ ਵੀਰ ਦੇ ਕੋਲ ਆਈ ਹੈ, ਕਿਉਂਕਿ ਇੱਥੇ ਆਉਂਦਿਆਂ ਨਾਲ ਇਹੋ ਜਿਹੀ ਕੋਈ ਜਾਦੂ ਦੀ ਛੜੀ ਤਾਂ ਨਹੀਂ ਵੀ ਘੁਮਾ ਕੇ ਆਪਾਂ ਲਾ ਦਾਂਗੇ, ਪਰ ਇੱਕ ਅੱਧਾ ਦਿਨ ਪਸ਼ੂ ਕਰ ਵੀ ਜਾਂਦੇ ਆ।
ਹਾਂਜੀ ਹਾਂਜੀ, ਬਸ ਸਹੀ ਗੱਲ ਆ। ਹਾਂਜੀ, ਬਾਕੀ ਥਣਾਂ ਦੀ ਵੀਰ ਜੀ ਆਪਣੀ ਫੁੱਲ ਗਰੰਟੀ ਆ, ਇਹ ਨਹੀਂ ਕੋਈ ਗੱਲ ਹੈਗੀ।
ਹਾਂ
ਦੁੱਧ ਕੋਈ ਮੇਰਾ ਵੀਰ 4 ਮੰਨ ਲੇ, ਕੋਈ 3 ਮੰਨ ਲੇ, ਤਿੰਨਾਂ ਤੋਂ ਘੱਟ ਨਹੀਂ ਹੁਣ ਵੀ ਹੋਊਗਾ, ਤਿੰਨਾਂ ਤੋਂ ਬਾਹਰ ਹੀ ਹੋਊਗਾ।
ਹਾਂ, ਦੁੱਧ ਠੀਕ
ਹਾਂਜੀ ਹਾਂਜੀ, ਬਾਕੀ ਇਹਨਾਂ ਵੀ ਚਲੋ ਥੋੜਾ ਜਿਹਾ ਸੇਵਾ, ਚਲੋ ਬੰਦੇ ਉਹ ਥੋੜਾ ਢਿੱਲਾ ਮੱਠਾ ਜਿਹਾ ਹੋ ਗਿਆ ਕਰਕੇ ਨਾ ਉਹਨਾਂ ਤਾਂ ਦਿੱਤੀ ਆ।
ਠੀਕ ਆ।
ਜੇ ਵੰਡ ਵੜੇਵਾਂ ਪਾਓ ਦੁੱਧ 6 ਕਿਲੋ ਝੋਟੀ ਨੇ ਵੀਰ ਜੀ ਕਰ ਦੇਣਾ, ਮਿੱਠੀ ਬੜੀ ਝੋਟੀ। ਕੋਈ ਇਹ ਨਾ ਵੀਰ ਮੇਰਾ ਕੋਈ ਸਮਝ ਲੈ ਮੰਨ ਲਓ ਕੋਈ ਖਰਾਬ ਕਰਦੀ ਚਾਹੇ ਕੋਈ ਉਹ ਵੇਖੋ ਪਰਲੇ ਬੰਨੇ ਉਹ ਚੰਗੂ ਗੱਲ।
ਹਾਂ ਹਾਂ,
ਹਾਂਜੀ, ਤੇ ਬਾਕੀ ਇਹ ਗੱਲ ਹੈ ਕਿ ਵੀਰ ਜੀ ਹੈ ਵੀ ਦੰਦਾਂ 'ਚ ਅਜੇ ਮੰਨ ਲਓ ਇਹਨੂੰ ਛਿੱਗੀ ਪਿਓਰ ਨਹੀਂ ਜੀ ਹੋਈ, ਚੌਕ ਦੇ ਦੰਦ ਜਿਹੜੇ ਬਰਾਬਰ ਕਰਨ, ਛੇਕ ਦੇ ਦੰਦ ਬਰਾਬਰ ਕਰਨ ਦਈ ਜੇ।
ਠੀਕ, ਕੰਨੀਆਂ ਖੜੀਆਂ ਫਿਰ।
ਹਾਂਜੀ ਹਾਂਜੀ, ਨਹੀਂ ਕੰਨੀਆਂ ਵੀ ਅਜੇ ਚਲੋ ਖੜੀਆਂ, ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਛੇਕ ਦੇ ਦੰਦ ਪੂਰੇ ਬਰਾਬਰ ਨਹੀਂ ਹੋਏ।
ਠੀਕ ਆ।
ਹਾਂਜੀ, ਮੂੰਹ ਫੜ ਕੇ ਅਸੀਂ ਨਾ ਚਲੋ ਥੋੜਾ ਜਿਹਾ ਲੱਕਾ ਜਿਹਾ ਤੇ ਸਵੇਰੇ ਅਸੀਂ ਮਸਾਲਾ ਜਿਹਾ ਦਿੱਤਾ ਜਾਂ ਚੱਲ ਕੋਈ ਗੱਲ ਨਹੀਂ, ਤੇ ਉਦੋਂ ਅਸੀਂ ਵੇਖਿਆ ਤੇ ਮੰਨ ਲਓ ਇਹ ਗੱਲ ਹੈਗੀ ਝੋਟੀ ਪੂਰੀ ਕੂਲੀ ਆ।
ਦੂਜੇ ਸੂਏ ਤੁਹਾਨੂੰ ਪਤਾ ਵਾ ਸਿੰਗੀ ਵੀ ਨਿੱਕੀ ਤੇ ਮੰਨ ਲਓ ਆਵੇ ਥਣ ਚੱਡਾ ਵੀ ਪੂਰਾ, ਝੋਲੀ ਝਾਲੀ ਬੜੀ ਆ ਕੱਟੀ ਲੱਗੀ।
ਝੰਡੇ, ਕੀ ਮੁੱਲ ਦੇ ਦਾਂਗੇ ਕਿੰਨੇ ਦੀ ਹੁਣ?
ਮੁੱਲ ਵੀਰ ਜੀ ਇਹਦਾ ਪਤਾ ਨੂੰ ਸਹੀ ਕਰਾਂ ਵੀ 75,000 ਤੇ 72,000 ਦੀ ਵੀਰ ਜੀ ਪਹੁੰਚ ਕਰ ਦਾਂਗੇ।
72 ਦੀ।
ਹਾਂਜੀ, 72,000 ਦੀ ਪਹੁੰਚ ਆਉਂਦੇ। ਮੰਨ ਲਓ ਇਹ ਗੱਲ ਹੈਗੀ ਜਿਹੜਾ FD ਵੀਰ ਜੀ ਜਿਹੜੀ ਹੁੰਦੀ ਆ 7 ਸਾਲਾਂ 'ਚ ਡਬਲ, ਇਹਨੇ ਕਰਮਾਂ ਵਾਲੀ ਨੇ ਤੁਹਾਨੂੰ ਸਹੀ ਦੱਸਾਂ ਵੀ 4.5 ਮਹੀਨਿਆਂ 'ਚ ਇਹਨੇ 4.5 5 ਮਹੀਨਿਆਂ 'ਚ ਡਬਲ ਹੋਣਾ।
ਝੰਡੇ ਵੀਰ, ਆਪਣੇ ਕੋਲ ਅਗਲੀ ਮੱਝ ਆ ਗਈ ਇੱਕ ਬਹੁਤ ਖੂਬਸੂਰਤ ਤੇ ਚੰਗੇ ਦੁੱਧ ਤੇ ਤੁਸੀਂ ਦੱਸਣ ਡਏ ਜੇ ਵੀ ਚੱਲਣ ਡਈ ਆ।
ਹਾਂਜੀ,
ਇਸ ਵਕਤ 12 ਕਿਲੋ।
12.5 ਕਿਲੋ ਵੀਰ ਜੀ ਦੁੱਧ ਹੈ ਇਸ ਟਾਈਮ ਇਹਦੇ ਕੋਲੇ।
ਲਓ ਵੀ, 12.5 ਕਿਲੋ, 12.5 ਕਿਲੋ ਦੁੱਧ ਇਹ।
ਹਾਂਜੀ ਹਾਂਜੀ। ਚਵਾ ਵੀਰ ਜੀ ਏਡਾ ਵਧੀਆ ਫਿਰ ਲੱਗਾ ਜੇ, ਜਿਸ ਤਰ੍ਹਾਂ ਆਪਾਂ ਆਖਦੇ ਨੇ ਨਾ ਵੀ ਦੁਨੀਆ ਦੇ ਮਈਆਂ ਨੂੰ ਚਵਾ ਜਿਹੜੀ ਗੱਲ ਹੁੰਦੀ ਆ, ਉਸ ਗੱਲ ਦੇ ਵਿੱਚ ਇਹ ਗੱਲ ਹੈਗੀ ਆ ਨਜ਼ਾਰਾ।
ਹਾਂ, ਵੀ ਪੂਰਾ ਨਿਆਰਾ ਚਵਾ ਲੱਗਾ।
ਹਾਂਜੀ, ਮਿੱਠੀ ਏਡੀ ਕਰਮਾਂ ਵਾਲੀ ਵੀ ਭਾਵੇਂ ਥੱਲੇ ਲੰਮੇ ਪੈ ਕੇ ਕੋਈ ਚੋਵੇ।
ਹਾਂ,
ਕੋਈ ਵੀ ਡੰਗਰ ਆਪਣੇ ਕੋਲੇ ਜੇ ਉਟਕ ਜੂ ਡਰ ਜੇ ਤੇ ਡੰਗਰ ਨਾਲ ਅਗਲੇ ਭੈਣ ਭਰਾ ਦਾ ਆਏ ਗਏ ਦਾ ਜਿਹੜਾ ਵਾ ਨਾ ਖਰਚਾ ਵੀ ਆਪਾਂ ਦੇਵਾਂਗੇ।
ਲੈ ਇਹ ਸੂਆ ਕਿੰਨਵਾਂ ਹੋਊਗੀ ਵੀਰੇ?
ਸੂਆ ਵੀਰ ਜੀ ਆਪਾਂ ਨੂੰ ਇਹੋ ਘਰ ਵਾਲਿਆਂ ਕਿਹਾ ਵੀ ਇਹ ਤੀਜਾ ਸੂਆ ਵੀਰ ਜੀ ਸੂਈ ਐ, ਆਪਣੇ ਘਰ ਦੀ ਝੋਟੀ ਆ।
ਠੀਕ ਆ। ਹਾਂ
ਮੈਂ ਕਿਹਾ ਚਲੋ ਇਹ ਗੱਲ ਹੈਗੀ ਕੋਈ ਗੱਲ ਨਹੀਂ ਹੈ ਤੇ ਝੋਟੀ ਹੀ ਮੈਂ ਕਿਹਾ ਪਾਉ ਆਪਾਂ, ਮੈਂ ਕਿਉਂ ਆਖੀਏ ਵੀ ਨਹੀਂ ਝੋਟੀ, ਤੇ ਚਲੋ ਬਾਕੀ ਹੁਣ ਮੈਂ ਕਿਹਾ ਮੈਂ ਆ, ਹੁਣ ਆਪਾਂ ਮੈਂ ਦੀ ਗੱਲ ਕਰੀਏ।
ਹਾਂ ਹਾਂ, ਨਹੀਂ ਨਹੀਂ ਹਾਂ, ਹੁਣ ਮੱਝ, ਹੁਣ ਮੱਝ ਆ ਬਿਲਕੁਲ।
ਹਾਂਜੀ, ਤੇ ਮੈਂ ਹੁਣ ਆਪਾਂ ਮੱਝ ਦੀ, ਬਾਕੀ ਇਹ ਗੱਲ ਹੈਗੀ ਵੀਰ ਜੀ ਵੀ ਜੰਮੀ ਪਲੀ ਕਰਮਾਂ ਵਾਲੀ ਬੜੀ ਆ, ਫਿਰ ਮਿੱਠਤ ਬੜੀ ਆ ਕਰਮਾਂ ਵਾਲੀ।
ਹਾਂ, ਕਿੰਨੇ ਕੁ ਦਿਨਾਂ ਚ ਸੂਆ ਹੈਗਾ ਇਹਦਾ?
ਤੇ ਇਹਦਾ ਵੀਰ ਜੀ ਸੂਆ ਅੱਜ 18 ਕੁ ਦਿਨਾਂ ਦੇ 17 ਦੇ ਵਿੱਚ ਹੋਣਾ।
18 17 20 ਤੋਂ ਅੰਦਰ ਬਾਹਰ ਫਿਰ।
ਹਾਂਜੀ ਹਾਂਜੀ ਹਾਂਜੀ, 20 ਤੋਂ ਅੰਦਰ ਅੰਦਰ ਹੀ ਹੈ ਵੀਰ ਜੀ, ਬਾਹਰ ਨਹੀਂ ਹੈ।
ਲਓ ਵੀ, ਕੱਟਾ ਮਗਰ, ਕੱਟਾ ਕੱਟਾ ਮਗਰ ਆ।
ਕੱਟਾ ਕੱਟਾ ਵੀਰ ਜੀ ਬੜਾ ਸ਼ਾਨਦਾਰ ਆ।
ਸੋ ਬੱਚਾ ਵੇਖ ਕੇ ਵੀ ਤੁਸੀਂ ਅੰਦਾਜ਼ਾ ਲਾ ਲੈਣਾ, ਚਾਹੇ ਕੋਈ ਇੱਥੇ ਵੀ ਆਉਂਦਾ ਵੀਰ, ਬੱਚਾ ਵੇਖ ਕੇ ਵੀ ਪਤਾ ਲੱਗ ਹੀ ਜਾਂਦਾ, ਐਡੇ ਸਾਰੇ ਵੀਰ ਖਿਡਾਰੀ ਆ ਆਪਣੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਵਜਨ ਵਟਾ ਵੇਖੋ ਤੁਸੀਂ, ਠੀਕ ਆ ਜੀ, ਫੁੱਲ ਹੈਵੀ ਬਾਡੀ weight ਆ, ਭਾਰੀ ਆ ਸਰੀਰਕ ਬਣਤਰ ਦੀ, ਚੌੜਾ ਚਗਾਠਾ, ਪਿੱਠ ਪੂੜਾ ਵੇਖੋ।
ਹਾਂ ਹਾਂ
ਬਾਕੀ ਚੱਡਾ ਵੇਖੋ ਇੱਕ ਸਾਰ ਬਿਲਕੁਲ ਪੱਧਰ।
ਹਾਂਜੀ
12 ਕਿਲੋ ਦੀ ਮਾਲਕਣ ਆ, ਚੰਗੀ ਕਾਰਗੁਜ਼ਾਰੀ ਰਹੀ ਕਰਮਾਂ ਵਾਲੀ। ਕੋਈ ਮੇਰਾ ਭਰਾ ਕਿਲੋ ਖੰਡ ਵਧਾ ਸਕਦੇ ਆ, ਚੰਗੀ ਸੇਵਾ ਹੋਵੇ ਕਿਸੇ ਦੀ, ਠੀਕ ਆ।
ਹਾਂ, ਚੰਗੀ ਸੇਵਾ ਵੀਰ ਜੀ ਵੱਧ ਜਾਣਾ ਨੇ 14 14.5 ਕਿਲੋ ਵੀ ਮੈਂ ਦੁੱਧ ਕਰੂਗੀ।
ਹਾਂ
ਬਾਕੀ ਇਹ ਗੱਲ ਹੈਗੀ ਆ ਵੀ ਚਲੋ ਤੁਹਾਨੂੰ ਪਤਾ ਹੁਣ ਥੋੜੀ ਜਿਹੀ ਅਜੇ ਗਰਮੀ ਗੁਰਮੀ ਚਲੋ ਉੱਦਾਂ ਕਰਕੇ ਵੀ ਫਰਕ ਪੈ ਜਾਂਦਾ ਵਾ।
ਹਾਂ,
ਤੇ ਬਾਕੀ ਚਲੋ ਇਹ ਆ ਵੀ ਢਾਂਚਾ ਕਰਮਾਂ ਵਾਲੀ ਚੰਗਾ, ਫਿਰ ਜੰਮੀ ਪਲੀ, ਚੱਡਾ ਵੇਖ ਲਓ ਗਾੜੀ ਹਿਸਾਬ ਨਾਲ ਧੁੰਨ ਨੂੰ ਲੱਗਣ ਦਿਆ, ਮਗਰੋਂ ਸੂਣ ਨੂੰ ਲੱਗਣ ਦਿਆ।
ਬਿਲਕੁਲ ਜੀ।
ਹਾਂਜੀ ਇਹ
ਇਹ ਜਿਹੜੀ ਦੋਸਤੋ ਫੇਸ ਕੁਆਲਿਟੀ, ਲੰਬੀ ਗਰਦਨ, ਪੂਰਾ ਢਾਂਚਾ ਭਾਰਾ ਕਰਮ ਵਾਲੀ ਦਾ।
ਹਾਂ
ਕੋਈ ਹੌਲੀ ਵਜਨ weight ਦੇ ਵਿੱਚ ਹੌਲੀ ਨਾ ਮੰਨ ਕੇ ਸੌਦਾ ਕਰਿਓ, ਵਜਨ weight ਪੂਰਾ ਠੀਕ ਆ।
ਹਾਂਜੀ
ਲਹੂ ਪੈਤ ਵਾਲੀ ਆ, ਵੈਸੇ 12 ਕਿਲੋ ਦੁੱਧ ਵੀ ਸਾਡੀ ਸਾਰੀ ਮੱਝਾਂ ਨਹੀਂ ਚਵਾਉਂਦੀਆਂ।
ਹਾਂ
ਤੇ ਚੰਗਾ ਸੋਹਣਾ ਥੱਲਿਓਂ ਵਿਖਾਲਾ ਵਖੂਲਾ ਤੁਸੀਂ ਵੇਖ ਕੇ ਜੱਜਮੈਂਟ ਕਰ ਲਓਗੇ। 3:30 4 ਵਜੇ ਦਾ ਸਮਾਂ, ਵੈਸੇ ਚਵਾਈ ਦਾ ਸਮਾਂ ਨੇੜੇ ਆਉਂਦਾ ਹੀ ਜਾਂਦਾ।
ਹਾਂਜੀ ਹਾਂਜੀ
ਤੇ ਬਣਿਆ ਥਣਿਆ ਪਸ਼ੂ ਤੁਹਾਨੂੰ ਜਿਹੜਾ ਨਜ਼ਰ ਆ ਹੀ ਜਾਊਗਾ ਵੀ ਟਾਈਮ ਤੋਂ ਟਾਈਮ ਮੇਰਾ ਭਰਾ ਜਿੱਦਾਂ ਮਰਜ਼ੀ ਕੋਈ 2 ਟਾਈਮ ਚੋਲੋ, 3 ਟਾਈਮ ਚੋਲੋ, ਠੀਕ ਆ।
ਹਾਂਜੀ। ਬਾਕੀ ਨਹੀਂ ਵੀਰ ਜੀ ਆਪਾਂ ਛੱਡੀਆਂ ਨਹੀਂ ਗੀਆਂ, ਛੱਡਣੀਆਂ ਨਹੀਂ ਆਪਾਂ।
ਹਾਂ
ਇਹ ਗੱਲ ਹੈਗੀ, ਅੱਗੇ ਵੀ ਤੁਹਾਨੂੰ ਬੇਨਤੀ ਇਹੋ ਕਰਦਾ ਹੁੰਦਾ ਵੀ ਆਪਾਂ ਨਾ ਟਾਈਮ ਦੇ ਨਾਲ ਜੇ ਸਵੇਰੇ ਤਾਂ ਸਵੇਰੇ ਵੀ ਟਾਈਮ ਨਾਲ ਵੀਡੀਓ ਬਣਾਈਏ ਵੀ ਡੰਗਰ ਤੁਹਾਨੂੰ ਪਤਾ ਛੱਡਿਆ ਨਾ ਮੁੜ ਕੇ।
ਹਾਂ
ਹੁਣ ਕਈ ਭੈਣ ਭਰਾ ਇਹੋ ਜਿਹੇ ਆ ਵੀ ਉਹ ਹੱਥ ਵੀ ਨਹੀਂ ਲਾਉਂਦੇ, ਠੀਕ ਹੈ, ਜਿਨ੍ਹਾਂ ਨੇ ਆਪਣੇ ਕੋਲ ਮਾਲ ਖੜਦੇ ਆ ਉਹ ਹੱਥ ਵੀ ਨਹੀਂ ਲਾਉਂਦੇ ਵੀ ਜਿਹੜੀ ਗੱਲ ਦੱਸਣੀ ਉਹ ਨਿਕਲਣੀ ਆ।
ਹਾਂ ਆ ਬਿਲਕੁਲ
ਤੇ ਫਿਰ ਉਹ ਤੁਹਾਨੂੰ ਪਤਾ ਜਾ ਕੇ ਕੋਈ ਕਿਲੋ ਖੰਡ ਘੱਟ ਦੁੱਧ ਨਿਕਲ ਆਵੇ 2 ਕਿਲੋ, ਤੇ ਫਿਰ ਅਗਲਾ ਥੋੜਾ ਜਿਹਾ ਇਤਰਾਜ਼ ਕਰਦਾ ਆਂਦਾ ਕੋਈ ਪਤਾ ਨਹੀਂ ਕਿ ਨਹੀਂ ਗਲਤ ਦੱਸ।
ਬਿਲਕੁਲ
ਹਾਂਜੀ ਹਾਂਜੀ। ਤੇ ਉਹਦਾ ਕਰਕੇ ਵੀਰ ਜੀ ਹੁਣ ਇਹਦੇ ਕੋਲੇ 12.5 ਕਿਲੋ ਦੁੱਧ ਵੀਰ ਜੀ ਹੈਗਾ ਵਾ ਮੌਕੇ ਤੇ ਹਾਜ਼ਰ।
ਠੀਕ ਆ।
ਹਾਂਜੀ ਹਾਂਜੀ।
ਅੱਛਾ ਵੀਰ ਝੰਡੇ, ਕੀ ਮੁੱਲ ਕਿੰਨੇ ਦੀ ਦੇ ਦਾਂਗੇ?
ਮੁੱਲ ਵੀਰ ਜੀ ਇਹਦਾ ਆਪਾਂ ਤੁਹਾਨੂੰ ਮਸਾਂ ਕਰਨਾ ਵੀ 1.25 ਕਰਦੇ ਤੇ ਇਹਦੀ ਵੀਰ ਜੀ 20 ਚ ਪਹੁੰਚ ਕਰ ਦਈਏ।
20 ਦੇ ਵਿੱਚ
ਹਾਂਜੀ, 20 ਚ ਪਹੁੰਚ ਕਰ ਦਈਏ, 1.20
ਕੋਈ ਮਾਨਤਾਨ ਹੋਰ ਹੋ ਜਾਊਗਾ?
ਕਰ ਦਾਂਗੇ ਵੀਰ ਜੀ, 1.18 ਦੀ ਪਹੁੰਚ ਕਰ ਦਾਂਗੇ।
ਚਲੋ
ਹਾਂਜੀ, 1.18 ਦੀ ਪਹੁੰਚ ਹੋ ਮੈਂ ਹਾਂ।
ਲਓ ਵੀ 18 ਦੀ ਪਹੁੰਚ ਹੋ ਜੂਗੀ, ਇੱਕ 18 ਦੀ ਘਰ ਤੱਕ, ਠੀਕ ਹੈ ਜੀ, 100 ਕਿਲੋਮੀਟਰ ਦੇ ਪੈਂਡੇ ਤੱਕ, ਠੀਕ ਹੈ ਜੀ।
ਤੇ ਬਾਕੀ ਆ ਵੇਖੋ ਮੰਨ ਲਓ ਕੱਟਾ ਵੇਖੋ ਫਿਰ ਬੜਾ ਪਿਆਰਾ ਜਿਹਾ।
ਬੱਚਾ ਵੇਖੋ ਮਗਰ ਭੋਲੂ ਜਾਂ ਬੱਚਾ ਜਿਵੇਂ, ਆਹ ਵੇਖੋ ਜੀ।
ਹਾਂ ਹਾਂ ਵੇਖੋ। ਹਾਂ, ਤੇ ਮੈਂ ਚੰਗੀ ਸਾਂਭੀ ਵੀਰ ਜੀ, ਉਹਦਾ ਕਰਕੇ ਬੱਚਾ ਵੀ ਚਲੋ ਚੰਗਾ ਸਾਂਭਾ ਆਇਆ।
ਬਾਕੀ ਨਹੀਂ ਮੈਂ ਥੱਲੇ ਦੁੱਧ ਹੈਗਾ ਤੇ ਕਰਮ ਵਾਲੀ ਨੇ ਛੱਡਿਆ ਕਿਸੇ ਭਰਾ ਨੇ ਤੇ ਫਿਰ ਬੱਚਾ ਬਣਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਗੋਲ ਮਟੋਲ ਜਿਹਾ ਬੱਚਾ ਮਗਰ। ਤੇ ਇੱਧਰ ਇੱਕ ਹੋਰ ਤੋਹਫਾ ਤੁਹਾਨੂੰ ਦਿਖਾਉਣੇ ਆ, ਬੜੀ ਚੰਗੀ ਮੱਝ ਆ ਦੋਸਤੋ, ਚੰਗੇ ਦੁੱਧ ਵਾਲੀ ਕਿਸੇ ਭਰਾ ਨੇ ਡੇਅਰੀ ਪਰਪਸ ਵਾਸਤੇ ਖਰੀਦਣੀ ਹੈ, ਠੀਕ ਹੈ, ਜਾਂ ਡੇਅਰੀਆਂ ਵਾਲੇ ਵੀਰ ਨੇ ਹੱਥ ਪਾਉਣਾ ਤੇ ਪਾ ਸਕਦੇ ਆ ਤੁਸੀਂ।
ਹਾਂਜੀ ਹਾਂਜੀ।
ਦੁੱਧ ਦੇ ਥੱਲੇ ਵੀਰ ਝੰਡੇ 14 ਕਿਲੋ ਦੱਸਿਆ ਜੇ।
ਹਾਂਜੀ ਵੀਰ ਜੀ, ਹੁਣ 13.5 14 ਕਿਲੋ ਵੀਰ ਜੀ ਦੁੱਧ ਹਾਜ਼ਰ ਜੇ। ਅੱਜ ਇਹਨੂੰ ਤੀਜਾ ਦਿਨ ਸੂਈ ਨੂੰ, ਨਾੜੂ ਕੱਟੀ ਦੇ ਮਗਰ ਵੀ ਕੱਟੀ ਜੇ, ਵੇਖੋ ਕਿੱਡੀ ਗਾੜ ਆ।
ਹਾਂ ਤੀਜਾ ਲਓ ਵੀ ਮਗਰ ਕੱਟੀ ਆ, ਸੂਆ ਹੋਊਗਾ ਇਹਦਾ ਵੀ ਤੀਜਾ ਕਿ ਦੂਜਾ?
ਵੀਰ ਜੀ ਮੰਨ ਲਓ ਇਹ ਗੱਲ ਹੈਗੀ ਆ, ਮੂੰਹ ਤੋਂ ਤੇ ਦੂਜਾ ਹੀ ਲੱਗਦਾ।
ਪਰ ਤੀਜਾ ਮੰਨ ਲੈ ਕੋਈ।
ਹਾਂ, ਆਪਾਂ ਕੋਈ ਤੀਜਾ ਮੰਨ ਲਏ, ਕੋਈ ਆਪਦੀ ਪਰਖ ਮੰਨ ਲਏ ਕੋਈ ਮੇਰਾ ਵੀ।
ਲਓ ਜੀ ਕੱਟੀ ਵੇਖੋ, ਪੂਰੀ ਬੇਲ ਦੀ ਲੰਬਾਈ ਉਚਾਈ ਕੱਟੀ ਵੇਖੋ ਮੇਰਾ ਭਰਾ, ਕੱਟੀ ਬਹੁਤ ਸੋਹਣੀ ਆ, ਨਾੜੂਆ ਨਾਲ ਆ।
ਹਾਂਜੀ ਹਾਂਜੀ। ਹਾਂ ਹਾਂ ਹਾਂ।
ਦੂਜਾ ਤੀਜਾ ਕਿ ਦੇਣੀ ਅੱਜ ਇਹਨੂੰ?
ਇਹਨਾਂ ਕੁ ਦਿਨ ਤੀਜਾ ਕੁ ਦੇਣਾ ਵੀਰ ਜੀ। ਹਾਂਜੀ ਹਾਂਜੀ।
ਲਓ ਵੀ ਤੀਜਾ ਹੀ ਦੇਣਾ।
ਹਾਂ, ਸਟਾਰਟਿੰਗ ਬਹੁਤ ਵਧੀਆ ਕਰਮਾਂ ਵਾਲੀ ਵੀਰ ਜੀ।
ਤੇ ਬਾਕੀ ਆਹ ਵੇਖੋ ਮੋਟੀ ਵੇਨਸ ਕਾਫੀ ਹਵਾਨੇ ਚੱਡੇ ਦੇ ਉੱਪਰ ਵੇਨਸ, ਬਾਕੀ ਮਿਲਕ ਨਾਟ ਕਾਫੀ ਮੋਟੀ ਆ।
ਹਾਂਜੀ, ਚਵਾ ਸਟਾਰਟਿੰਗ ਸੀਲਿੰਗਾਂ ਸੂਲਿੰਗਾਂ ਬੜੀਆਂ। ਹਾਂਜੀ। ਹਾਂ
ਸੋ ਬਹੁਤ ਸੋਹਣਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ।
ਹਾਂਜੀ
ਸੋ 13.5 14 ਕਿਲੋ ਸਟਾਰਟਿੰਗ ਚੰਗੀ ਆ
ਹਾਂਜੀ। ਤੇ ਬਹੁਤ ਵਧੀਆ ਵੀਰ ਜੀ। ਉਸ ਤਰ੍ਹਾਂ ਆਪਾਂ ਨੂੰ ਚਲੋ ਉਹਨਾਂ ਨੇ ਮੰਨ ਲਓ ਇਹ ਗੱਲ ਕਹੀ ਆ ਵੀ ਅਸੀਂ 16 16.5 ਕਿਲੋ ਇਹਨੇ ਪਿਛਲੇ ਸੂਏ ਦੁੱਧ ਚਵਾਇਆ ਕਰਮਾਂ ਵਾਲੀ ਨੇ।
ਵੀ ਐਡੀ ਮੈਂ ਇਹਨੂੰ ਹੁਣ ਜੇ ਆਪਾਂ ਕਹੀਏ ਵੀ ਹੁਣ 15 16 ਲੀਟਰ, 15 ਲੀਟਰਾਂ ਦਾ ਵੀ ਕੁਝ ਨਹੀਂਗਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਇਹ ਗੱਲ ਹੈਗੀ ਆ ਵੀ ਚਲੋ ਇਹਨਾਂ ਨੂੰ ਵੀਰ ਜੀ, ਚਲੋ ਜੇ ਆਪਾਂ ਚਲੋ ਇੰਨਾ ਚਵਾ ਕੇ 2-4 ਦਿਨ ਕਰਮ ਵਾਲੀ ਰਹਿ ਗਈ ਤੇ ਚਵਾ ਕੇ ਵੀ ਇੰਨਾ ਦਵਾਂਗੇ।
ਬਾਕੀ
ਤੇ ਇਹਦੇ ਕੱਦ ਕਾਠੇ ਨੂੰ ਮੈਂ ਹੁਣ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਵੀ ਕੋਈ ਕਹੇ ਉਹ ਕੱਟੀ ਬੱਚਾ ਗਾੜੀ ਬੰਨਤਾ ਤੇ ਵੀਰ ਜੀ ਪਸੰਦੀ ਆ ਵੀ ਇਹ ਵੀ ਛੱਡੀ ਛੁੱਡੀ ਤੁਹਾਨੂੰ ਪਤਾ ਕੋਈ ਨਹੀਂ ਆ।
ਹੂੰ ਹੂੰ
ਸਵੇਰੇ ਚਲੋ ਖਾਲੀ ਧਾਰਾਂ ਜਿਹੀਆਂ ਰਹਿੰਦੀਆਂ ਸੀ ਮਾੜੀਆਂ ਜਿਹੀਆਂ ਵਿੱਚ ਤੇ ਹਾਂਜੀ।
ਹੂੰ ਹੂੰ ਹਾਂ ਲਓ ਵੀ ਬਾਕੀ ਬੁੱਤ ਬੱਤ ਵੀ ਚੰਗਾ ਹੈ, ਕੱਦ ਹਾਈਟ ਵੀ ਬੜੀ ਆ, ਕੱਦ ਹਾਈਟ ਵੀ ਬੜਾ, ਠੀਕ ਆ ਜੀ।
ਬਹੁਤ ਬਹੁਤ ਵੀਰ ਜੀ, ਬੁੱਤ ਵੀ ਚੰਗਾ, ਦੁੱਧ ਵੀ ਸੋਹਣਾ ਵਾ ਕਰਮਾਂ ਵਾਲੀ ਕੋਲੇ। ਹਾਂਜੀ ਹਾਂਜੀ। ਮਿੱਠਤ ਵੀ ਬੜੀ, ਫਿਰ ਇਹ ਨਹੀਂ ਕੋਈ ਜਿਸ ਤਰ੍ਹਾਂ ਮਰਜ਼ੀ ਕੋਈ ਥੱਲੇ ਬਹਿ ਜੇ ਕਰਮਾਂ ਵਾਲੀ ਨੂੰ ਕੋਈ ਪਰਵਾਹ ਹੀ ਨਹੀਂ ਵੀ ਡਰਨ।
ਸੋ ਪਲੀ ਪਲੀਤੀ ਵੀ ਕਰਮਾਂ ਵਾਲੀ, ਠੀਕ ਆ ਜੀ, ਮਾਲੀਆਂ ਵਾਂਗੂ ਆ, ਬੜਾ ਚੌੜਾ ਪਿੱਠ ਪੂੜਾ ਕਰਮਾਂ ਵਾਲੀ ਦਾ, ਬੜੀ ਪਲੀ ਸਾਂਭੀ ਆ।
ਹਾਂਜੀ। ਹਾਂ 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 ਹਾਂ।
ਸੋ 13.5 14 ਕਿਲੋ ਤੋਂ ਸ਼ੁਰੂਆਤ ਹੀ ਕੀਤੀ, ਬੋਲੇ ਬੂਲੇ ਚ ਹੀ ਅਜੇ ਫਿਰ ਤੇ।
ਹਾਂਜੀ, ਬੋਲੇ ਬੋਲੇ ਜੀ ਵੀਰ ਜੀ ਅਜੇ।
ਹਾਂ ਤੇ ਦੁੱਧ ਫਿਰ ਵੀਰ ਝੰਡੇ ਜੇ ਚਲੋ 12 13 ਦਾ 13 13.5 ਦੀ ਗੱਲ ਕਰਨ ਡਿਆ, ਦੁੱਧ 15 16 ਲੀਟਰਾਂ ਦਾ ਵੀ ਕੁਛ ਨਹੀਂ।
ਹਾਂਜੀ ਹਾਂਜੀ। ਕਰੂਗੀ ਵੀਰ ਜੀ, ਇਹ ਨਹੀਂ ਕੋਈ ਜੇ ਚੰਗੇ ਫਾਰਮਰ ਨੂੰ ਜੀ ਇਹਦੀ ਮੈਂ ਜਿਸ ਤਰ੍ਹਾਂ ਕਰਮਾਂ ਵਾਲੀ ਪੈਰੋਂ ਪੈਰ ਚੜ੍ਹਦੀ ਆਉਂਦੀ ਨਾ ਦੁੱਧ ਤੇ ਕੋਈ ਪਤਾ ਨਹੀਂ 18 18 ਤੇ ਵੀ ਚੱਲ ਪੈਂਦੀਆਂ ਕਰਮਾਂ ਵਾਲੀਆਂ।
ਹਾਂ ਹਾਂ
ਕਿਉਂ ਇਹ ਗੱਲ ਹੈਗੀ ਆ ਵੀ ਕਰਤੂਤ ਵਾਲੀ ਆ ਕਰਮਾਂ ਵਾਲੀ, ਇਹ ਤਾਂ ਨਹੀਂ ਵੀ ਮੰਨ ਲਓ ਕੋਈ ਨਾਲੇ ਤੁਹਾਨੂੰ ਪਤਾ ਘਰਾਣੇ ਦੀ ਜਿਸ ਤਰ੍ਹਾਂ ਆਂਦੇ ਹੁੰਦੇ ਆ ਬੁੱਢੇ ਪੁਰਾਣਿਆਂ ਦੇ ਹੁੰਦੇ ਸੀ, ਇਹ ਕੋਈ ਘਰਾਣੇ ਦੀ ਮੈਂ ਆ ਜਿਹੜੀ ਉਹੋ ਹੀ ਆ ਜਿਹੜੀ ਮੰਨ ਲਓ ਕੋਈ ਠੰਡੀ ਮਿੱਠੀ ਜਿਹੜੀ ਤੁਹਾਨੂੰ ਪਤਾ ਕਿ ਨਹੀਂ।
ਹਾਂ ਹਾਂ
ਹਾਂਜੀ ਹਾਂਜੀ
ਹਾਂ, ਚਾਹੇ ਮੱਝ ਹੋ ਜੇ, ਚਾਹੇ ਕੋਈ ਨਹੁੰ ਧੀ ਹੋ ਜੇ, ਲਾਣੇ ਘਰਾਣੇ ਦੀ ਪਛਾਣੀ ਜਾਂਦੀ ਆ।
ਹਾਂਜੀ, ਪਛਾਣੀ ਜਾਂਦੀ ਵੀਰ ਜੀ, ਦੂਰੋਂ ਦੂਰੋਂ ਪਛਾਣ ਲੈਂਦੇ ਆ।
ਹੈ ਹਾਂ
ਹਾਂ, ਪਰ ਪਾਰਕੂ ਆ ਵੇਖੋ, ਅਜੇ ਤੁਹਾਨੂੰ ਸਹੀ ਗੱਲ ਦੱਸਾਂ ਵੀ ਅਗਲੇ ਉੱਤੋਂ ਇਹਨੇ ਅਜੇ ਕਰਮਾਂ ਵਾਲੀ ਨੇ ਨਾ ਪੂਰੇ ਪੂਰੇ ਨਹੀਂ ਸੈੱਟ ਕੀਤੇ।
ਹਾਂ, ਆਹ ਦੇਖੋ ਜੀ।
ਹਾਂਜੀ ਹਾਂਜੀ ਹਾਂ,
ਸੋ ਬਾਕੀ ਡਿਜ਼ਾਈਨ ਡਿਜ਼ੂਨ ਬਹੁਤ ਵਧੀਆ, ਠੀਕ ਆ ਜੀ।
ਬਹੁਤ ਵਧੀਆ ਵੀਰ ਜੀ, ਚੱਡੇ ਲੇਵੇ ਦਾ ਵੇਖੋ।
ਸੋ ਚੱਡੇ ਚੋਟੇ ਦੀ ਵੇਖੋ, ਭਰਮਾ ਚੱਡਾ, ਬਿਲਕੁਲ ਲੱਤਾਂ ਪੱਟਾਂ ਦੇ ਸੰਨ ਦੇ ਵਿਚਕਾਰ ਭਰਮਾ ਚੱਡਾ, ਠੀਕ ਚੈੱਕ ਕਰਾ ਦਾਂਗੇ।
ਹਾਂਜੀ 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 ਹਾਂਜੀ
ਘਰੇ ਬੈਠੇ ਬਿਠਾਏ ਤੁਸੀਂ ਧਾਰ ਵੇਖ ਲਓਗੇ ਵੀ ਭੋਰ ਛੱਟਾ ਹੈਗਾ ਜਾਂ ਨਹੀਂ ਹੈਗਾ।
ਹਾਂਜੀ। ਬਾਕੀ ਮਿਲਣ ਦੀ ਤਾਂ ਵੀਰ ਜੀ ਇਹਨਾਂ ਦੀ ਇਹੋ ਜਿਹੀ ਗਰੰਟੀ ਹੋਊ ਵੀ ਕਦੇ ਉੜਕਣ ਅੜਕਣ ਦੀ ਵੀ ਕੋਈ ਜਿਹੜੀ ਵੀ ਉੜਕ ਜੂ ਨਾ ਇੱਕ ਵਾਰੀ ਵੀ, ਉਹ ਮੈਂ ਆਪਣੀ ਇਹ ਨਹੀਂ ਗੱਲ ਵੀ ਨਹੀਂ ਗਲਤ ਕੰਮ ਨਹੀਂ ਕਰਨਾ ਨਾ, ਮੰਨ ਲਾ ਇਹ ਗੱਲ ਹੈ ਲੋੜ ਹੀ ਨਹੀਂ ਆ ਤੇ।
ਹਾਂ ਹਾਂ, ਨਹੀਂ ਕਾਹਨੂੰ। ਇਹ ਵੀਰ ਝੰਡੇ ਮੁੱਲ ਵਾਲੀ ਦੱਸ ਕਿੰਨੇ ਦੀ ਦੇਣੀ ਹੈ?
ਮੁੱਲ ਵੀਰ ਜੀ ਇਹਦਾ ਆਪਾਂ 1.75 ਕਰਦੇ ਆ।
1.75,
ਹਾਂਜੀ, ਇਹ ਵੀਰ ਜੀ 1,60,000 ਚ ਪਹੁੰਚ ਕਰ ਦਾਂਗੇ।
1.60 ਚ।
1.60 ਚ ਹਾਂ ਨਾ, ਜਿਹੜੀ ਗੱਲ ਹੈ ਕਿ ਦੁੱਧ ਭਲਾ ਕੋਈ ਮੇਰਾ ਵੀ ਦੋ ਡੰਗ ਚੋਲੇ ਆਪਣੀ ਤਸੱਲੀ ਕਰ ਲਓ।
ਛੇਤੀ ਹਾਂ ਨਾ ਕਰਕੇ ਜੇ ਮਾਇਨੇ ਵੀ ਨਹੀਂ ਘਟਾਉਂਦਾ ਹੈਗਾ।
ਨਹੀਂ ਮੈਨੂੰ ਪਤਾ ਇਹ ਗੱਲ ਹੈਗੀ ਆ, ਮੁੜ ਕੇ ਜਦੋਂ ਆਖਦੇ ਲੈ ਘਟਾਏ, ਮੈਂ ਉਹ ਤੋਂ ਪਹਿਲਾਂ ਹੀ ਆਪਾਂ ਇਹ ਗੱਲ ਹੈਗੀ ਆ ਕਿ ਨਹੀਂ।
ਹਾਂ ਠੀਕ ਆ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਇਹ ਗੱਲ ਹੈਗੀ ਆ ਮੈਂ ਵੇਚੀ ਤਾਂ ਨਹੀਂ ਵੀਰ ਜੀ, 1.60 ਤੋਂ ਨਹੀਂ ਆ, ਬਸ ਐਂਡ ਹੀ ਆ ਕੰਮ।
1.60 ਹੋ ਗਈ ਵੀ ਹੋ ਜਾਊਗਾ ਥੱਲੇ ਹੋਰ ਹੈ।
ਫਿਰ ਜਿਹੜਾ 1.60 ਤੋਂ ਠਾਹ ਲਾਊ ਉਹ ਮੰਨ ਲਓ ਵੀ ਫਿਰ ਉਹਦੇ ਨਾਲ ਆਪਾਂ ਮੁੱਲ 75 ਹੀ ਕਰਾਂਗੇ।
ਹਾਂ ਕੀ ਆ, ਛੋਟੀ ਸਿੰਗੀ, ਮੱਥਾ ਬਿਲਕੁਲ ਚੌੜਾ, ਜੈਟ ਬਲੈਕ ਹੀ ਸਮਝੋ, ਥੋੜੇ ਕੁ ਪੂਛ ਤੋਂ ਮਗਰ ਕੋਈ 4-5 ਇੰਚ ਵਾਈਟ ਆ।
ਹਾਂਜੀ ਹਾਂ ਹਾਂ,
ਬਾਕੀ ਕੱਟੀ ਬੜੀ ਫੱਬੀ ਆ, ਹੈ ਖੀਰੀ ਹੈ।
ਖੀਰੀ ਖੀਰੀ ਵੀਰ ਜੀ ਖੀਰੀ।
ਲਓ ਵੀ ਇਧਰ ਬਾਹਰ ਤੋੜ ਕੇ ਦਿਖਾਉਣੇ ਆ, ਬਿਲਕੁਲ ਬਣਦੇ ਵੱਤਰ ਤੇ ਆ।
ਹਾਂ ਹਾਂਜੀ ਹਾਂਜੀ। ਇਹ ਨਾ ਤਿੰਨਾਂ ਤੁਸੀਂ ਹਿਸਾਬ ਲਾ ਲਓ ਵੀਰ ਜੀ, ਉਹਨੇ ਦੱਸਿਆ ਵੀ ਜਿੱਥੋਂ ਆਪਾਂ ਲਈ ਆ ਨਾ, ਹਿਸਾਬ ਲਾ ਲਓ ਵੀ 3 ਮਹੀਨਿਆਂ ਦੀ ਤੋਕੜ ਗੱਭਣ ਹੀ ਇਹਦੀ ਮਦਰ ਜਿਹੜੀ।
ਹਾਂ, ਮਦਰ ਦਾ ਦੁੱਧ ਦਾ ਤਾਂ ਪਤਾ।
ਹਾਂਜੀ ਹਾਂਜੀ ਵੀਰ ਜੀ, 3 ਮਹੀਨਿਆਂ ਦੀ ਥੱਲੇ ਹਿਸਾਬ ਲਾ ਲਓ 12 ਕਿੱਲੋ ਦੁੱਧ ਹੀ ਹੁਣ 3 ਮਹੀਨਿਆਂ ਦੀ ਗੱਭਣ ਥੱਲੇ।
ਅੱਛਾ, ਗੱਬਣ ਥੱਲੇ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਤੇ ਇਹ ਆ ਵੀ ਬਾਕੀ ਇਹ ਗੱਲ ਹੈਗੀ ਆ ਵੀ ਬਹੁਤ ਜ਼ਿਆਦਾ ਕੱਟੀ ਤੁਹਾਨੂੰ ਦੱਸਣ ਦਿਆਂ ਚੰਗੇ ਵਧੀਆ ਕਹੇ ਸੀ ਬੰਦੀ ਆ।
ਹਾਂ, ਬਾਕੀ ਥਾਣ ਹੀ ਦੱਸਣ ਡਿਆ।
ਹਾਂਜੀ ਹਾਂਜੀ, ਬਹੁਤ ਵੰਡ ਵਿਰਲਾ।
ਜਿਹੜੀ ਕੋਈ ਨਸਲ ਬਰੀਡ ਹੈ ਨਾ, ਜਿਹੜੀ ਮਦਰ ਵਾਲੇ ਪੱਖ ਤੋਂ ਚੰਗੀ, ਬਾਪ ਵਾਲੇ ਪੱਖ ਤੋਂ ਚੰਗੀ ਆ, ਉਹ ਤਾਂ ਥਾਣ ਹੀ ਦੱਸੂਗਾ ਵੀ ਵਾਕਿਆ ਥਾਣ ਝੋਲੇ ਤੋਂ ਪਤਾ ਲੱਗਦਾ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ, ਝੋਲੇ ਤੋਂ ਪਤਾ ਲੱਗਦਾ, ਨਾਲੇ ਤੁਹਾਨੂੰ ਪਤਾ ਉਹਦੀ ਬਣਤਰ ਤੋਂ ਪਤਾ ਲੱਗਦਾ ਵਾ ਵੀ ਮੰਨ ਲਓ ਇਹ ਗੱਲ ਹੈਗੀ ਆ ਵੀ ਬਣਤਰ ਬਹੁਤ ਵਧੀਆ ਵਾ।
ਹਾਂ ਹਾਂ,
ਵੇਖੋ ਨਾਲੇ ਇਹ ਗੱਲ ਹੈਗੀ ਆ, ਮੂੰਹ ਵੇਖੋ ਕਿੱਡਾ ਨਿੱਕਾ ਜਿਹਾ ਮੂੰਹ, ਕਿੱਡਾ ਸੋਹਣਾ ਵੇਖੋ ਹੈਂ।
ਠੀਕ ਆ ਜੀ। ਆਹ ਦੇਖ, ਹਾਂ
ਤੇ ਬਾਕੀ ਇਹ ਗੱਲ ਹੈ ਕਿ ਪੂਰੀ ਤੁਹਾਨੂੰ ਪਤਾ ਜਾਤ ਬਰੀਡ ਦੇ ਵਿੱਚ
ਵੀ ਐਵੇਂ ਤਾਂ ਨਹੀਂ ਕਿਸੇ ਨੇ ਕਹਿਤਾ ਸਿਆਣਿਆਂ ਵੀ ਝੋਨੇ ਵਾਲੇ ਪਿੰਡ ਪਰਾਲੀਆਂ ਤੋਂ ਹੈ, ਪਰਾਲੀਆਂ ਤੋਂ ਦੀਦੇ ਆ ਜੀ।
ਪਰਾਲੀਆਂ ਤੋਂ ਦੇਖ ਪੈਂਦੇ। ਸਹੀ ਗੱਲ ਆ, ਸਹੀ ਗੱਲ। ਹਾਂਜੀ ਹਾਂ, ਬਾਕੀ ਵੀਰ ਜੀ ਬਣ ਜੂਗੀ ਹੁਣ ਇਹ।
ਹੈ ਆਹ ਵੇਖੋ,
ਚਲੋ ਆਪਾਂ ਉਹਨਾਂ ਨੂੰ ਪੁੱਛਿਆ, ਚਲੋ ਬੰਦੇ ਆਪਣੇ ਆਪ ਖਾਸ ਹੀ ਵੇਖੋ ਕਿੱਡੇ ਕਿੱਡੇ ਲੰਮੇ ਕਰਮਾਂ ਵਾਲੇ।
ਹਾਂ ਇਹ ਕੁਛ ਆਂਦੀ ਆ ਕਰਮਾਂ ਵਾਲੀ ਹੈ।
ਨਹੀਂ ਨਹੀਂ, ਆ ਵੇਖੋ।
ਆਹ ਵੇਖ, ਵੇਖੋ ਡਿਜ਼ਾਈਨ ਮੇਰਾ ਭਰਾ, ਠੀਕ ਆ ਜੀ।
ਹਾਂ ਹਾਂਜੀ
ਸੋ ਕਿਸੇ ਭਰਾ ਨੇ ਪੈਸੇ ਲਾਉਣੇ ਆ, ਚੀਜ਼ ਲੈਣੀ ਆ ਤੇ ਕੋਈ ਯਾਦ ਰੱਖੂਗਾ ਵੀ ਸ਼ੈ ਆਈ ਆ ਝੰਡੇ ਦੇ ਕੋਲੋਂ, ਵੀਰ ਦੇ ਕੋਲੋਂ।
ਹਾਂ, ਧਿਆਨ ਧਿਆਨ ਨਾਲ ਪੁੱਤ, ਧਿਆਨ ਨਾਲ।
ਬਹੁਤ ਪਿਆਰੀ ਕੱਟੀ ਝੋਟੀ ਆ ਤੇ ਮੂੰਹੋਂ ਦੰਦੀ ਵੀ ਖੀਰੀ ਆ, ਠੀਕ ਆ।
ਹਾਂ ਹਾਂਜੀ, ਖੀਰੀ ਤੇ ਬਾਕੀ
ਬਹੁਤ ਸੋਹਣਾ ਪਿੱਠ ਪੂੜਾ ਕਰਮ ਵਾਲੀ ਬਣਦੇ ਬੱਤਰਾ। ਮੈਨੂੰ ਲੱਗਦਾ ਵੀ ਚਲੋ ਹੁਣ ਜਿਹੋ ਜਿਹਾ ਕਿ ਸਮਾਂ ਆ ਗਿਆ, ਸੌਣ ਸੂਣ ਦੇ ਵਿੱਚ ਕਰਮ ਵਾਲੀ ਨਿੱਤਰ ਜਾਣਾ।
ਨਿੱਤਰ ਜਾਣਾ, ਨਿੱਤਰ ਜਾਣਾ ਵੀਰ ਜੀ ਇਹਨੇ ਬਣਦਾ।
ਹਾਂ
ਚਲੋ ਇਹ ਗੱਲ ਹੈਗੀ ਆ, ਕੋਈ ਹੁਣ ਦੋ ਚੌਂ ਦਿਨ ਹੀ ਇਹਨੂੰ ਕੋਈ ਕਰਮਾਂ ਵਾਲੀ ਨੂੰ ਸਾਂਭ ਕੇ ਤੇ ਚਲੋ ਇਹਨੇ ਤੁਹਾਨੂੰ ਪਤਾ ਬਣ ਗਈ, ਸਾਂਭੀ ਆ ਉਹ ਤੋਂ ਪਲੀ।
ਹਾਂ, ਜਿਹੋ ਜਿਹੀ ਰੁੱਤ ਠੰਡੀ ਜੀ ਚੱਲਣ ਡਈ ਨਾ।
ਹਾਂਜੀ, ਪਲੀ ਪਲੀਤੀ ਤੁਹਾਨੂੰ ਪਤਾ ਵੇਖੋ ਪੂਰੀ ਆ।
ਹਾਂ
ਬਾਕੀ ਇਹ ਨਹੀਂ ਅਜੇ ਤੱਕ ਵੀਰ ਜੀ ਅੰਦਰ ਧਿਆਨ ਨਾਲ ਪੁੱਤ, ਧਿਆਨ ਨਾਲ।
ਨਾ,
ਤੇ ਇਹਨੇ ਕੋਈ ਵੀਰ ਜੀ ਅਜੇ ਤੱਕ ਨਹੀਂ, ਇਹ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਵੀ ਇਹ ਕਰੀਮ ਨਹੀਂ, ਇਹ ਤੁਹਾਨੂੰ ਦੱਸਾਂ ਵੀ ਇਹਨੂੰ ਨਾ ਕੋਈ ਟੀਕਾ ਨਾ ਕੋਈ AI ਕੋਈ ਨਹੀਂ ਹੋਈ ਅਜੇ ਤੱਕ।
ਬੜੀ ਪਿਆਰੀ ਝੋਟੀ ਹੈ, ਬਹੁਤ ਵਧੀਆ ਝੋਟੀ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ, ਬਾਕੀ ਪੂਰਾ ਸਟਰਕਚਰ ਤੁਸੀਂ ਦੇਖ ਲਿਆ, ਥਾਣ ਤੁਹਾਨੂੰ ਦਿਖਾ ਦਿੱਤੇ ਆ, ਝੋਲੀ ਝਾਲੀ ਤੁਹਾਨੂੰ ਦਿਖਾ ਦਿੱਤੀ ਆ। ਇੱਧਰ ਇੱਕ ਵਾਰੀ ਫੇਰ ਝਾਤ ਮਰਵਾ ਦਿੰਨੇ ਆ। ਆਹ ਦੇਖੋ, ਆਹ ਵੇਖੋ ਜੀ, ਵੇਖੋ, ਠੀਕ ਆ।
ਸੀਲੀਆਂ ਸੂਲੀਆਂ ਤੇ ਬੜੀਆਂ ਵੀਰ ਜੀ।
ਆਹ ਬਿੰਦੀਆਂ ਵੀ ਹੈਗੀਆਂ ਤੇ ਬਟਨ ਵੀ ਲੱਗੇ ਹੈ ਵੇਲੇ ਨਾਲ ਹੀ ਹੈ।
ਆ ਵੇਲੇ ਨਹੀਂ ਕਿ ਫਿਰ।
ਹਾਂ ਲੈ, ਨਹੀਂ ਕਰੂਗੀ ਚੰਗੀ,
ਹੈਂ। ਹੂੰ ਹੂੰ
ਇਹ ਗੁਣ ਹੀ ਆ ਪਸ਼ੂਆਂ ਦੇ, ਚੰਗੇ ਗੁਣ।
ਹਾਂਜੀ ਹਾਂਜੀ
ਅੱਛਾ ਵੀਰ ਝੰਡੇ, ਕੱਟੀ ਝੋਟੀ ਦੇ ਦਈਏ ਕਿੰਨੇ ਦੀ?
ਵੀਰ ਜੀ, ਇਹ 40 ਪੂਰੇ ਦੀ ਦੇ ਦੇ ਪਹੁੰਚ ਵਿੱਚ।
ਪੂਰੇ 40 ਦੀ ਪਹੁੰਚ ਹੀ ਕਰ ਦਈਏ ਤੇ 2500, 27, 2800, 3000 ਤਾਂ ਬਸ ਉਹੀ ਨਿਕਲ ਗਿਆ ਫਿਰ ਤੇ।
ਹਾਂਜੀ, ਪਹੁੰਚ ਵਿੱਚ ਵੀਰ ਜੀ। ਉਹ ਨਿਕਲ ਗਿਆ ਵੀਰ ਜੀ। ਉਹ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਮੁੱਲ ਭਾਵੇਂ 45 ਕਰ ਲਈਏ ਤੇ ਭਾਵੇਂ ਜੋ ਮਰਜ਼ੀ, 45 ਦਾ ਹੱਕ ਰੱਖਦੀ ਵੀ ਆ ਝੋਟੀ।
ਹਾਂ ਹਾਂ
ਇਹ ਨਹੀਂ ਮੰਨ ਲਓ ਕੱਟੀ ਵੀ ਆ, ਵੇਖ ਲਓ ਤੁਹਾਨੂੰ ਪਰ ਉਹ ਜੇ ਨਹੀਂ ਲਾਵੇ ਮੇਰਾ ਵੀਰ ਕੋਈ ਸਾਂਭਣ ਵਾਲਾ ਫੋਨ।
ਹੂੰ।
ਠੀਕ ਹੈ ਨਾ ਗੱਲ ਵੀ ਮੰਨ ਲਓ ਉਹ ਜੇ ਦੂਜੇ ਵਾਲਾ ਨਾ ਕੰਮ ਵਾਲਾ ਮੇਰਾ ਵੀਰ ਕੋਈ ਫੋਨ ਲਾਵੇ ਨਾ ਆਪਾਂ ਦੇਣੀ ਹੈ।
ਤੇ ਇਹ ਅੱਜ ਟੋਟਲ ਜਿਹੜੇ 6 ਨਗ ਤੁਹਾਨੂੰ ਦਿਖਾਤੇ ਆ, ਬੂਰੀ ਦਿਖਾਤੀ ਆ, ਝੋਟੀਆਂ ਪਹਿਲਣਾ ਦੂਜਣਾ ਤੀਜੇ ਸੂਏ ਦੇ ਵਿੱਚ ਮੱਝਾਂ ਦਿਖਾਤੀਆਂ ਨੇ ਵੱਡੀਆਂ 15 14 14 ਲੀਟਰ ਵਾਲੀਆਂ। ਤੇ ਮੇਰਾ ਭਰਾ ਕਰ ਲਓ ਕੰਟੈਕਟ, ਕਰ ਲਓ ਸੰਪਰਕ, ਠੀਕ ਆ ਜੀ। ਮਾਲ ਸਾਰੇ ਸਾਫ ਸੁਥਰਾ ਤੇ ਜਿੰਨੇ ਕ ਪੈਸੇ ਲਾਉਣੇ ਆ ਉਸ ਹਿਸਾਬ ਕਿਤਾਬ ਦਾ ਮਾਲ ਤੁਹਾਨੂੰ ਮਿਲ ਜੂਗਾ। ਤੇ ਝੰਡੇ ਵੀਰੇ ਇੱਕ ਨੰਬਰ ਕਰ ਸਾਂਝੇ ਆਪਣੇ।
ਨੰਬਰ ਹੈਗਾ ਵੀਰ ਜੀ 9872439717, 9872439717।
ਹਾਂ
ਦੂਜਾ ਨੰਬਰ ਹੈਗਾ ਜੀ 8264720068, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਮਹਾਰਾਜ।
ਹਾਂਜੀ ਹਾਂਜੀ, ਨਜ਼ਦੀਕ ਕਿਸੇ ਵੀਰ ਭਰਾ ਨੇ ਆਉਣਾ ਵਾ ਗ੍ਰੈਂਡ ਕੈਰੋਂ ਦੀ ਲੋਕੇਸ਼ਨ ਲਾ ਲੇ ਵੀਰ। ਆਮ ਤਕਰੀਬਨ ਵੀਰ ਜੀ ਲੋਕਾਂ ਨੂੰ ਪਤਾ ਹੀ ਆ ਦੂਰ ਨੇੜੇ ਤੱਕ।
ਹਾਂ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਲਾਈਵ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਅਦਰਵਾਈਜ਼ ਨੰਬਰ ਬਿਲਕੁਲ ਸਕਰੀਨ ਤੇ ਚੱਲੂਗਾ, ਨੰਬਰਾਂ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰਕੇ ਵੀ ਪਹੁੰਚ ਕਰ ਲਿਓ, ਠੀਕ ਆ।
ਹਾਂਜੀ।
ਸੋ ਧੰਨਵਾਦ ਜਿੰਨੇ ਵੀਰ ਨਾਲ ਜੁੜੇ ਹੋ, ਵੀਡੀਓ ਵੇਖਦੇ ਹੋ, ਵੱਧ ਤੋਂ ਵੱਧ ਸ਼ੇਅਰ ਕਰਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।